ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਵਾਲਮੀਕੀ ਜੀ। ਮੈਂ ਵਾਲਮੀਕੀ ਸ਼ਕਤੀ ਸੰਗਠਨ ਦਾ ਪ੍ਰਧਾਨ ਸਰਬਜੀਤ ਸਿੰਘ ਰੋਕੀ ਵਾਲਮੀਕੀ ਚੰਡੀਗੜ੍ਹ ਤੋਂ। ਤੇ ਜਿੱਦਾਂ ਕਿ ਆਪ ਜੀ ਨੂੰ ਪਤਾ ਹੈ, ਲਗਾਤਾਰ ਸਾਡੇ ਨਗਰ ਨਿਗਮ ਮੋਹਾਲੀ ਵਿੱਚ ਕਰਪਸ਼ਨ ਹੋ ਰਹੀ ਹੈ ਤੇ ਉਸ ਕਰਪਸ਼ਨ ਦੇ ਮੁੱਦਿਆਂ ਤੇ ਸਾਡੇ ਸਮਾਜ ਸੇਵਕ, ਸਮਾਜ ਸੁਧਾਰਕ ਪ੍ਰਵੀਨ ਟਾਂਗ ਜੀ ਲਗਾਤਾਰ ਲੜਾਈ ਲੜਦੇ ਆ ਰਹੇ ਹੈ। ਸਾਡੇ ਅਜੀਤ ਜੀ ਲਗਾਤਾਰ ਲੜਾਈ ਲੜਦੇ ਆ ਰਹੇ ਹੈ। ਤੇ ਜਦੋਂ ਕਰਪਸ਼ਨ ਹੁੰਦੀ ਹੈ, ਕਰਪਸ਼ਨ ਦਾ ਜਿਹੜਾ ਸਭ ਤੋਂ ਬੜਾ ਏਰੀਆ ਉਹ ਮੋਹਾਲੀ ਦਾ ਹੀ ਹੈ, ਕਿਉਂਕਿ ਮੋਹਾਲੀ 'ਚ ਕਾਫੀ ਜ਼ਿਆਦਾ ਮੇਨਟੇਨੈਂਸ ਨਗਰ ਨਿਗਮ ਕਰਦੀ ਹੈ ਤੇ ਉਦੋਂ ਉਹਦੇ ਵਿੱਚ ਕੁਝ ਠੇਕੇਦਾਰ ਪ੍ਰਥਾ ਦੇ ਅਧੀਨ ਰੱਖੇ ਹੋਏ ਵਿਅਕਤੀ ਹੈ, ਜਿੱਦਾਂ ਕਿ ਮੋਹਨ ਸਿੰਘ ਹੋ ਗਿਆ ਤੇ ਹੋਰ ਵੀ ਵਿਅਕਤੀ ਹੈ ਜਿਹੜੇ ਕਰਪਸ਼ਨ ਕਰ ਰਹੇ ਹੈ। ਉਹਨਾਂ ਨੇ ਪੈਸੇ ਲੈ ਕੇ ਵਿਅਕਤੀਆਂ ਨੂੰ ਰੱਖਿਆ ਤੇ ਕਈ ਐਦਾਂ ਦੇ ਵਿਅਕਤੀ ਵਿੱਚ ਹੈਗੇ ਕਰਮਚਾਰੀ ਜਿਨ੍ਹਾਂ ਨੇ ਐਸੀ ਪੋਸਟ ਤੇ ਐਸੀ ਜਾਲੀ ਸਰਟੀਫਿਕੇਟ ਲਗਾ ਕੇ ਐਸੀ ਪੋਸਟ ਤੇ ਬੈਠੇ ਹੈ, ਲਗਾਤਾਰ ਇਹ ਕਰਪਸ਼ਨ ਕਰ ਰਹੇ ਆ। ਜੇ ਕੋਈ ਵਿਅਕਤੀ ਇਹਦੇ ਖਿਲਾਫ ਆਵਾਜ਼ ਚੱਕਦਾ ਹੈ, ਕੋਈ ਪ੍ਰੋਪਰਟੀ ਹੈ ਐਮਸੀ ਦੀ, ਉਹਨੂੰ ਤੋੜ ਕੇ ਇਹ ਵੇਚਦੇ ਆ, ਜੇ ਇਹਨਾਂ ਦੇ ਖਿਲਾਫ ਕੋਈ ਆਵਾਜ਼ ਚੱਕਦਾ ਤਾਂ ਇਹਨਾਂ ਦੇ ਖਿਲਾਫ ਦੋ ਸੌ ਪਚਾਨਵੇਂ ਏ ਦਾ ਪਰਚਾ ਜਾਂ ਫਿਰ ਐਸਸੀ ਐਕਟ ਦਾ ਪਰਚਾ ਜਾਂ ਫਿਰ ਛੇੜਛਾੜ ਦਾ ਪਰਚਾ ਕਰਾਉਂਦੇ ਆ। ਉਹਦੇ ਸਾਡੇ ਕੋਲ ਸਾਰੇ ਰਿਟਨ ਸਬੂਤ ਹੈ। ਇਹਦੇ 'ਚ ਸਭ ਤੋਂ ਜ਼ਿਆਦਾ ਜਿਹੜਾ ਇਨਵੋਲਵ ਹੈ ਇਹ ਮੋਹਨ ਸਿੰਘ ਹੈ। ਨਗਰ ਨਿਗਮ 'ਚ ਸਭ ਤੋਂ ਜ਼ਿਆਦਾ ਜਿਹੜਾ ਇਨਵੋਲਵਮੈਂਟ ਹੈ ਮੋਹਨ ਸਿੰਘ ਦੀ ਹੈ। ਤੇ ਸਾਡੇ ਅਜੀਤ ਜੀ ਹੈ, ਲਗਾਤਾਰ ਇਹ ਆਵਾਜ਼ ਚੱਕਦੇ ਆ ਉਹਨਾਂ ਦੇ ਖਿਲਾਫ। ਲਗਾਤਾਰ ਅਸੀਂ ਵੀ ਇਹਨਾਂ ਦੀ ਕੰਪਲੇਂਟਾਂ 'ਚ ਜਾਂਦੇ ਰਹੇ, ਕਦੀ ਇਹਨਾਂ ਦੇ ਉੱਪਰ ਛੇੜਛਾੜ ਦਾ ਆਰੋਪ ਲਾ ਦਿੰਦੇ ਆ, ਜਨਾਨੀ ਨੂੰ ਛੇੜਿਆ ਹੈ, ਕਦੀ ਇਹਨਾਂ ਦੇ ਉੱਪਰ ਹਮਲਾ ਕਰਾ ਦਿੰਦੇ ਆ। ਪਿੱਛੇ ਜੇ ਇੱਕ ਮੁੱਦਾ ਆਇਆ ਸੀ ਸਮਾਨ ਵੇਚਣ ਦਾ, ਰੇਹੜੀਆਂ ਵੇਚਣ ਦਾ, ਰੇਹੜੀਆਂ ਤੋੜ ਕੇ ਨਗਰ ਨਿਗਮ ਦੀ ਵੇਚਣ ਦਾ। ਤੇ ਇੱਕ ਮੁੱਦਾ ਆਇਆ ਸੀ, ਬਹੁਤ ਜ਼ਿਆਦਾ ਚੱਲਿਆ ਸੀਗਾ, ਤੁਸੀਂ ਮੀਡੀਆ ਨੇ ਵੀ ਕੈਪਚਰ ਕੀਤਾ ਸੀ ਕਿ ਵੀ ਜੋ ਸਫਾਈ ਸੇਵਕ ਹੈ ਭਰਤੀ ਹੋਏ ਹੋਏ ਆ, ਉਹ ਸੁਪਰਵਾਈਜ਼ਰ ਲੱਗ ਕੇ ਕੋਈ ਕੰਮ ਨਹੀਂ ਕਰਦੇ, ਜਾਂ ਉਹ ਕਹਿੰਦੇ ਵੀ ਮੈਂ ਪ੍ਰਧਾਨ ਹਾਂ, ਮੈਂ ਕੋਈ ਕੰਮ ਨਹੀਂ ਕਰਦਾ, ਜਾਓ ਤੁਸੀਂ ਜੋ ਕਰਨਾ ਕਰ ਲਓ। ਜਿੰਨੇ ਵੀ ਸਫਾਈ ਸੇਵਕ ਹੈ, ਪਰ ਸੈਲਰੀ ਉਹ ਸਫਾਈ ਸੇਵਕ ਦੀ ਲੈ ਰਹੇ ਆ ਤੇ ਆਪਣੇ ਆਪ ਨੂੰ ਪ੍ਰਧਾਨ ਬਣ ਕੇ ਉਹ ਮੋਹਾਲੀ ਦੇ ਵਿੱਚ ਕੋਈ ਸਫਾਈ ਨਹੀਂ ਕਰਦੇ। ਤੇ ਇਸ ਕਾਰਨ ਸਾਡੇ ਮੋਹਾਲੀ 'ਚ ਵੀ ਢੰਗ ਨਾਲ ਸਫਾਈ ਨਹੀਂ ਹੋ ਪਾ ਰਹੀ, ਕਿਉਂਕਿ ਇਹ ਸਾਰੇ ਲੋਕ ਸਫਾਈ ਦੇ ਨਾਂ ਤੇ ਝਾੜੂ ਦਾ ਕੰਮ ਕਰਦੇ ਆ, ਪਰ ਇੱਕ ਟਾਈਮ 'ਚ ਦੋ ਦੋ ਕੰਮ ਕਰ ਰਹੇ ਆ, ਕੂੜੇ ਦਾ ਕੰਮ ਵੀ ਕਰ ਰਹੇ ਆ ਤੇ ਸਫਾਈ ਦਾ ਕੰਮ ਵੀ ਕਰਦੇ ਆ। ਇਹਦੇ 'ਚ ਕਰਪਸ਼ਨ ਦਾ ਸਭ ਤੋਂ ਬੜਾ ਜਿਹੜਾ ਹੱਥ ਹੈ ਉਹ ਮੋਹਨ ਸਿੰਘ ਦਾ ਹੈ। ਮੋਹਨ ਸਿੰਘ ਨੇ ਇੱਕ ਟੀਮ ਬਣਾਈ ਹੋਈ ਹੈ ਲਗਾਤਾਰ, ਜਿਹੜਾ ਸਫਾਈ ਮਜ਼ਦੂਰ ਐਨ ਜੀ ਓ ਦਾ ਪ੍ਰਧਾਨ ਆਪਣੇ ਆਪ ਨੂੰ ਵਾਈਸ ਪ੍ਰਧਾਨ ਦੱਸਦਾ ਹੈ ਤੇ ਜਦੋਂ ਵੀ ਇਹਨਾਂ ਵਿਅਕਤੀਆਂ ਦੇ ਖਿਲਾਫ ਕੋਈ ਅਫਸਰ, ਜਿੱਦਾਂ ਕਿ ਤੁਸੀਂ ਪਿੱਛੇ ਕੈਪਚਰ ਕੀਤਾ ਹੋਣਾ, ਇੱਕ ਆਪਣਾ ਆਰਪੀ ਸਰ ਸੀਗੇ, ਆਰਪੀ ਸਰ ਅਫਸਰ ਸੀ, ਵਿੱਚ ਚੀਫ ਸੈਂਟਰੀ ਇੰਸਪੈਕਟਰ ਸੀਗੇ, ਉਹਨਾਂ ਨੇ ਆਵਾਜ਼ ਚੱਕੀ ਤੇ ਉਹਨਾਂ ਦੇ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ, ਉਹਨਾਂ ਤੇ ਹਮਲਾ, ਉਹਨਾਂ ਦੇ ਉੱਪਰ ਕੇਸ ਵੀ ਕਰਵਾਇਆ ਇਹਨਾਂ ਨੇ, ਧਰਨਾ ਪ੍ਰਦਰਸ਼ਨ ਕੀਤੇ। ਮਤਲਬ ਕਿ ਪ੍ਰੈਸ਼ਰ ਪਾ ਕੇ, ਇੱਕ ਸਮਾਜ ਦਾ ਪ੍ਰੈਸ਼ਰ, ਵਾਲਮੀਕੀ ਸਮਾਜ ਦਾ ਪ੍ਰੈਸ਼ਰ ਪਾ ਕੇ ਉਹ ਇਮਾਨਦਾਰ ਅਫਸਰਾਂ ਨੂੰ ਦਬਾਉਂਦੇ ਤੇ ਇਮਾਨਦਾਰ ਕਰਮਚਾਰੀ ਜਿਹੜੇ ਇਹਨਾਂ ਦੇ ਖਿਲਾਫ ਆਵਾਜ਼ ਚੱਕਦੇ ਆ ਉਹਨਾਂ ਨੂੰ ਦਬਾਉਂਦੇ ਆ। ਇਹਦੇ ਵਿੱਚ ਬਹੁਤ ਤਕੜੀ ਭੂਮਿਕਾ ਜਿਹੜੀ ਨਿਭਾਉਂਦੇ ਆ, ਉਹ ਨਿਭਾਉਂਦਾ ਹੈ ਰਾਜੀਵ ਸੈਕਟਰੀ। ਉਹ ਸਭ ਤੋਂ ਜ਼ਿਆਦਾ ਮੇਨ ਹੈ ਇਹਨਾਂ ਦਾ, ਉਹੀ ਸਾਰੀ ਕਰਪਸ਼ਨ ਕਰਦਾ। ਜਿੰਨੇ ਵੀ ਰੇਹੜੀ ਫੜੀ ਵਾਲੇ ਲੱਗਦੇ ਆ ਉਰੇ, ਉਹਨਾਂ ਤੋਂ ਪੱਚੀ ਪੱਚੀ ਹਜ਼ਾਰ ਰੁਪਏ ਮਹੀਨਾ ਉਹ ਲੈਂਦੇ ਆ। ਸਾਡੇ ਕੋਲ ਪ੍ਰੂਫ ਹੈ, ਬਕਾਇਦਾ ਐਵੀਡੈਂਸ ਹੈ, ਵੀਡੀਓ ਹੈ, ਅਸੀਂ ਕੋਈ ਐਦਾਂ ਦੀ ਗੱਲ ਨਹੀਂ ਕਰ ਰਹੇ। ਸਾਡੇ ਕੋਲ ਸਾਰੀ ਆਰਟੀਆਈ ਥਰੂ ਮੰਗੀ ਹੋਈ, ਜੋ ਜਾਲੀ ਐਸਸੀ ਸਰਟੀਫਿਕੇਟ ਤੇ ਸੈਂਟਰੀ ਇੰਸਪੈਕਟਰ ਲੱਗਿਆ ਉਹਦੀ ਵੀ ਆਰਟੀਆਈ ਮੰਗੀ ਹੋਈ ਹੈ ਅਸੀਂ, ਜਿਹੜੀ ਭਰਤੀ ਕੀਤੀ ਉਹਦੀ ਵੀ ਆਰਟੀਆਈ ਹੈ ਸਾਡੇ ਕੋਲ, ਜਿਹੜੇ ਹਮਲੇ ਹੋਏ ਉਹ ਵੀ ਆਰਟੀਆਈ ਹੈ, ਜਿਹੜੀ ਜਨਾਨੀਆਂ ਤੋਂ ਕੰਪਲੇਂਟ ਕਰਾਈ ਉਹ ਵੀ ਆਰਟੀਆਈ ਹੈ, ਜੋ ਵੀ ਮੁੱਦੇ ਹੋਏ ਸਾਰੇ ਸਾਡੇ ਕੋਲ ਰਿਟਨ 'ਚ ਹੈ। ਤੇ ਹੁਣੀ ਨਵਾਂ ਨਵਾਂ ਇੱਕ ਮੁੱਦਾ ਚੱਲਿਆ ਜਿਹਦੇ ਕਰਕੇ ਅਸੀਂ ਪ੍ਰੈਸ ਕਾਨਫਰੰਸ ਆਹਮਣੇ ਸਾਹਮਣੇ ਕੀਤੀ ਹੈ ਕਿ ਇਹਦੇ 'ਚ ਸਾਡਾ ਸਮਾਜ ਨਾ ਬਦਨਾਮ ਹੋਵੇ, ਕਿਉਂਕਿ ਜਿਹੜੇ ਬੜੀ ਬੜੀ ਪੋਸਟਾਂ ਤੇ ਮਗਰਮੱਛ ਬੈਠੇ ਆ ਉਹ ਸਾਡੇ ਸਮਾਜ ਨੂੰ ਬਹੁਤ ਜ਼ਿਆਦਾ ਮਿਸਯੂਜ਼ ਕਰਦੇ ਆ, ਖਾਸ ਕਰ ਵਾਲਮੀਕੀ ਸਮਾਜ ਨੂੰ। ਸਾਡਾ ਭੋਲਾ ਭਾਲਾ ਸਮਾਜ ਹੈ, ਉਹ ਉਹਨਾਂ ਦੇ ਮਿਸਯੂਜ਼ 'ਚ ਆ ਜਾਂਦਾ ਹੈ, ਉਹਨਾਂ ਦੀ ਗੱਲਾਂ 'ਚ ਆ ਜਾਂਦਾ ਹੈ। ਤੇ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਵੀ ਇੱਕ ਲੜਾਈ ਝਗੜਾ ਹੋਇਆ ਸੀ, ਚੀਫ ਸੈਂਟਰੀ ਇੰਸਪੈਕਟਰ ਨੂੰ ਇੱਕ ਵਰਕਰ ਦੀ ਬਦਲੀ ਕੀਤੀ ਸੀ ਤੇ ਉਸ ਵਰਕਰ ਨੇ ਉਹਨੂੰ ਗਾਲਾਂ ਕੱਢੀ ਸੀ ਤੇ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ ਤੇ ਉਹਦੇ ਹਮਲਾ ਵੀ ਕੀਤਾ ਸੀ, ਉਹਦੀ ਕੰਪਲੇਂਟ ਵੀ ਹੋਈ ਸੀ। ਜਦੋਂ ਉਹਦੇ ਉੱਪਰ ਕੰਪਲੇਂਟ ਹੋਈ ਤਾਂ ਬੜੇ ਬੜੇ ਮਗਰਮੱਛ ਪਿੱਛੋਂ ਸਪੋਰਟ ਉਹਨੂੰ ਕਰਨ ਲੱਗ ਗਏ ਕਰਕੇ ਜੀ ਉਹ ਚਲੋ ਥਾਣੇ ਤੋਂ ਛਡਵਾ ਲਿਆ। ਜਦੋਂ ਆਰਪੀ ਸਰ ਨੇ ਪ੍ਰੈਸ਼ਰ ਪਾਇਆ ਵੀ ਤੁਸੀਂ ਕਿਉਂ ਛੱਡਿਆ ਇਹਨੂੰ, ਇਹਤੇ ਕਾਰਵਾਈ ਕਰੋ, ਤੇ ਫਿਰ ਉਹਨਾਂ ਵਿਅਕਤੀਆਂ ਨੇ, ਉਹਨਾਂ ਤੇ ਬੜੇ ਮਗਰਮੱਛਾਂ ਨੇ, ਸੈਕਟਰੀ ਰਾਜੀਵ, ਉਹਨੇ ਉੱਪਰੋਂ ਦਬਾਅ ਪਾ ਕੇ ਕਿਸ ਤਰ੍ਹਾਂ ਕਿਆ ਰੱਬ ਜਾਣੇ, ਭੀੜ ਇਕੱਠੀ ਕਰਕੇ ਤੇ ਉਹਨਾਂ ਨੇ ਇੱਕ ਪ੍ਰੈਸ਼ਰ ਪਾਇਆ ਕਿ ਵੀ ਇਹਨਾਂ ਨੇ ਸਾਨੂੰ ਅਬਦ ਸ਼ਬਦ ਬੋਲੇ ਆ, ਉਹ ਮੈਂ ਕਹਿ ਨਹੀਂ ਸਕਦਾ ਮੀਡੀਆ ਸਾਹਮਣੇ, ਜਾਤੀ ਸੂਚਕ ਸ਼ਬਦ ਬੋਲੇ ਆ ਕਿ ਵੀ ਮੈਨੂੰ ਇੱਦਾਂ ਇੱਦਾਂ ਗੱਲ ਕਹੀ ਹੈ ਥਾਣੇ ਦੇ ਵਿੱਚ।
ਕੱਲ ਜਾਤੀ ਸੂਚਕ।
ਉੱਥੇ ਮੀਡੀਆ ਵਾਲੇ ਵੀ ਪ੍ਰੈਜ਼ੈਂਟ ਸੀਗੇ ਜਦੋਂ ਇਹ ਗੱਲ ਹੋਈ ਸੀ। ਤੇ ਹੁਣ ਇਹਨਾਂ ਨੇ ਪਿੱਛੇ ਜੇ ਇਲਜ਼ਾਮ ਲਾਇਆ ਵੀ ਸਾਨੂੰ ਜਾਤੀ ਸੂਚਕ ਸ਼ਬਦ ਬੋਲੇ ਆ, ਸਿਰਫ ਇਸ ਕਰਕੇ ਕਿ ਵੀ ਜਿਹੜਾ ਉਹ ਚੀਫ ਹੈ ਉਹ ਇਮਾਨਦਾਰ ਹੈ ਤੇ ਉਹਨਾਂ ਦੀ ਬਦਲੀਆਂ ਕਰਦਾ ਹੈ ਟਾਈਮ ਟੂ ਟਾਈਮ ਤੇ ਤਰੀਕੇ ਨਾਲ ਕੰਮ ਕਰਨ ਨੂੰ ਕਹਿੰਦਾ, ਸਿਰਫ ਇਸ ਕਰਕੇ ਉਸ ਬੰਦੇ ਤੇ ਇਲਜ਼ਾਮ ਲੱਗੇ। ਉਸ ਬੰਦੇ ਤੇ ਇਕੱਲੇ ਤੇ ਨਹੀਂ, ਅਜੀਤ ਤੇ, ਅਜੀਤ ਵਰਗੇ ਹੋਰ ਵੀ ਇਹੋ ਜਿਹੇ ਵਿਅਕਤੀ ਹੈ ਜਿਨ੍ਹਾਂ ਤੇ ਇਲਜ਼ਾਮ ਲੱਗਦੇ। ਇਸ ਕਰਕੇ ਇਹ ਕਹਿੰਦੇ ਆ ਵੀ ਮੋਹਾਲੀ 'ਚ ਇੰਨਾ ਜ਼ਿਆਦਾ ਬਜਟ ਹੈ ਐਮਸੀ ਦਾ ਤੇ ਸਾਰਾ ਇਹ ਆਪ ਹੀ ਖਾਂਦੇ ਆ, ਤੇ ਜੇ ਕੋਈ ਵਿਅਕਤੀ ਇਹਨਾਂ ਦੇ ਖਿਲਾਫ ਆਵਾਜ਼ ਚੱਕਦਾ ਹੈ ਤਾਂ ਉਹ ਉਹਦੀ ਆਵਾਜ਼ ਨੂੰ ਦਬਾਉਣ ਵਾਸਤੇ ਪਹਿਲਾਂ ਤਾਂ ਉਹਨੂੰ ਧਮਕੀ ਦਿੰਦੇ ਆ ਵੀ ਤੈਨੂੰ ਗੋਲੀ ਮਰਵਾ ਦਾਂਗੇ, ਮਾਰ ਦਾਂਗੇ, ਤੇਰੇ ਐਮਸੀ ਦਫ਼ਤਰ ਆ ਕੇ ਥੱਪੜ ਮਾਰ ਦਾਂਗੇ, ਤੈਨੂੰ ਕੁੱਟ ਦਾਂਗੇ।
ਤੇ ਜੇ ਨਹੀਂ ਮੰਨਦਾ ਫਿਰ ਉਹ ਜਨਾਨੀ ਤੋਂ ਕੰਪਲੇਂਟ ਕਰਾਉਂਦੇ ਆ ਝੂਠੀ ਵੀ ਮੈਨੂੰ ਛੇੜਿਆ, ਮੈਂ ਉੱਥੇ ਨੂੰ ਜਾ ਰਹੀ ਸੀ। ਜੇ ਫਿਰ ਵੀ ਨਹੀਂ ਮੰਨਦਾ ਫਿਰ ਉਹ ਐਸਸੀ ਐਕਟ ਦਾ ਉਪਯੋਗ ਕਰਦੇ ਆ। ਜੋ ਇਹ ਐਸਸੀ ਐਕਟ ਦਾ ਸਾਨੂੰ ਅਧਿਕਾਰ ਦਿੱਤਾ ਹੋਇਆ, ਉਸ ਅਧਿਕਾਰ ਦਾ ਇਹ ਮਿਸਯੂਜ਼ ਵੀ ਬੜੇ ਅਫਸਰ ਕਰਵਾਉਂਦੇ ਆ ਕਹਿ ਕੇ। ਤੇ ਇਦਾਂ ਹੀ ਜਿਹੜੀ ਇਹ ਲੜਾਈ ਹੈ, ਪ੍ਰਵੀਨ ਟਾਂਗ ਜੀ ਕਈ ਸਮੇਂ ਤੋਂ ਸਾਡੇ ਸੀਨੀਅਰ ਹੈ, ਕਈ ਸਮੇਂ ਤੋਂ ਲੜ ਰਹੇ ਹੈ, ਕਾਫੀ ਸਮੇਂ ਤੋਂ। ਤੇ ਅੱਜ ਇਹ ਸਾਰੀ ਯੂਨੀਅਨਾਂ ਸਾਡੇ ਕੋਲ, ਵਾਲਮੀਕੀ ਸ਼ਕਤੀ ਸੰਗਠਨ ਸਾਡੇ ਸਮਾਜ ਕੋਲ ਇਕੱਠੀ ਹੋ ਕੇ ਆਈ ਸੀ, ਯੂਟੀ ਫੈਡਰੇਸ਼ਨ ਤੇ ਆਪਣਾ ਇਹਨਾਂ ਦੀ ਹੋਰ ਐਨ ਜੀ ਓ ਹੈ, ਕਾਫੀ ਮਿਲ ਕੇ ਅਜੀਤ ਜੀ ਤੇ ਕਾਫੀ ਹੋਰ ਵਿਅਕਤੀ ਹੈ ਜਿਹੜੇ ਪੀੜਤ ਹੈ, ਆਰਪੀ ਸਰ, ਉਹ ਸਾਡੇ ਕੋਲ ਮਿਲ ਕੇ ਆਏ ਸੀ ਵੀ ਤੁਹਾਡਾ ਸਮਾਜ ਐਦਾਂ ਦੀ ਐਕਟੀਵਿਟੀ ਕਰ ਰਿਹਾ ਹੈ ਕਿ ਉਹਨਾਂ ਨੇ, ਤੁਸੀਂ ਦੇਖਿਆ ਹੋਣਾ ਕੱਲ ਉਹਨਾਂ ਨੇ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਸੀਗਾ ਐਫ ਆਈ ਆਰ ਦਰਜ ਕਰਨ ਵਾਸਤੇ। ਉੱਥੇ ਜੱਲਾ ਐਸਪੀ ਜੀ ਉੱਥੇ ਆਏ ਸੀਗੇ, ਉਹਨਾਂ ਨੇ ਘਿਰਾਓ ਕੀਤਾ ਸੀ ਸਿਰਫ ਇੱਕ ਗੱਲ ਤੇ ਵੀ ਇਹਨਾਂ ਤੇ ਐਸਸੀ ਐਕਟ ਦਾ ਮੁਕੱਦਮਾ ਦਰਜ ਕਰੋ। ਜਦ ਕਿ ਜਦੋਂ ਇਹ ਵਾਰਦਾਤ ਹੋਈ ਸੀ, ਉਸ ਵਾਰਦਾਤ ਤੇ ਸੇਮ ਟਾਈਮ ਤੇ ਅਸੀਂ, ਮੈਂ, ਪ੍ਰਵੀਨ ਟਾਂਗ ਜੀ ਤੇ ਹੋਰ ਵੀ ਸਮਾਜ ਉੱਤੇ ਸੀਗਾ। ਜੋ ਉਹਨਾਂ ਨੇ ਗੱਲਾਂ ਕੰਪਲੇਂਟ ਦੇ ਵਿੱਚ ਲਿਖੀਆਂ ਵੀ ਸਾਨੂੰ ਇਹ ਜਾਤੀ ਸੂਚਕ ਸ਼ਬਦ ਬੋਲੇ, ਇਹ ਬੋਲੇ, ਉਹ ਬੋਲੇ, ਉੱਥੇ ਐਦਾਂ ਦਾ ਕੁਝ ਵੀ ਨਹੀਂ ਹੋਇਆ ਸੀ। ਅਸੀਂ ਉੱਥੇ ਦੇ ਮੌਕੇ ਦੇ ਗਵਾਹ ਹਾਂ। ਪਰ ਫਿਰ ਵੀ ਜੇ ਆਪਾਂ ਇਸ ਚੀਜ਼ ਨੂੰ ਦੇਖੀਏ, ਇਹ ਚੀਜ਼ ਇਹ ਨਹੀਂ ਹੈ ਜਾਤੀ ਸੂਚਕ ਸ਼ਬਦ ਨਹੀਂ ਹੈਗਾ, ਇਹ ਇਹ ਨਹੀਂ ਹੈ ਵੀ ਅਜੀਤ ਨੇ ਛੇੜਛਾੜ ਕੀਤੀ ਹੈ, ਇਹ ਗੱਲਾਂ ਨਹੀਂ ਹੈਗੀਆਂ। ਗੱਲ ਇਹ ਹੈ ਕਿ ਵੀ ਜਿਹੜਾ ਸਮਾਨ ਸੀਗਾ, ਜਿਹੜੀ ਗੱਡੀਆਂ ਸੀ, ਜਿਹੜੀ ਰੇਹੜੀਆਂ ਸੀ, ਉਹ ਤੋੜ ਕੇ ਵੇਚੀਆਂ। ਗੱਲ ਇਹ ਹੈ ਕਿ ਵੀ ਭਰਤੀ ਹੋਈ ਸਾਰੇ ਪਰਿਵਾਰ ਦੀ, ਇੱਕ ਪਰਿਵਾਰ ਦਾ ਇੱਕ ਮੈਂਬਰ ਲੱਗ ਸਕਦਾ ਹੈ, ਸਾਰੇ ਪਰਿਵਾਰ ਦੀ ਭਰਤੀ ਹੋਈ। ਕਰਪਸ਼ਨ, ਹਾਜ਼ਰੀਆਂ ਤੇ ਕਰਪਸ਼ਨ ਸੀਗੀ। ਇੱਕ ਟਾਈਮ ਤੇ ਦੋ ਕੰਮ ਵਿਅਕਤੀ ਕਰ ਰਿਹਾ, ਨੌ ਘੰਟੇ 'ਚ ਦੋ ਕੰਮ ਕਰ ਰਿਹਾ, ਕੂੜੇ ਚੱਕਣ ਦਾ ਵੀ ਤੇ ਝਾੜੂ ਮਾਰਨ ਦਾ ਵੀ। ਤੇ ਜਦੋਂ ਕੋਈ ਇਸ ਗੱਲ ਦੀ ਆਵਾਜ਼ ਚੱਕਦਾ ਤੇ ਉਸ ਬੰਦੇ ਨੂੰ ਇਹ ਕੰਪਲੇਂਟਾਂ ਕਰਕੇ ਮਾਰਨ ਦੀ ਧਮਕੀ ਦੇ ਕੇ ਦਬਾਉਂਦੇ ਆ। ਤੇ ਜਿੱਦਾਂ ਕਿ ਅਜੀਤ ਜੀ ਨੂੰ ਵੀ ਦਬਾਇਆ, ਆਰਪੀ ਜੀ ਨੂੰ ਵੀ ਦਬਾਇਆ, ਹੁਣ ਮਿਸ਼ਰਾ ਜੀ ਦੇ ਉੱਪਰ ਆ ਗਏ। ਮਿਸ਼ਰਾ ਜੀ ਇੱਕ ਜਨਰਲ ਕਾਸਟ ਤੋਂ ਵਿਅਕਤੀ ਹੈ, ਉਹ ਸਾਡੇ ਸਮਾਜ ਦੇ ਵਿੱਚ ਬਹੁਤ ਬਹੁਤ ਵਧੀਆ ਸੋਚ ਰੱਖਦੇ ਆ, ਸਾਡੇ ਸਮਾਜ ਨੂੰ ਅੱਗੇ ਵਧਾਉਣ ਦੀ ਗੱਲ ਕਰਦੇ ਆ। ਅੱਜ ਸਾਡੇ ਵਿਅਕਤੀਆਂ ਨੇ ਕੁਝ ਲਾਲਚੀ ਵਿਅਕਤੀਆਂ ਦੇ ਪਿੱਛੇ ਲੱਗ ਕੇ ਉਹਨਾਂ ਦੇ ਉੱਪਰ ਆਰੋਪ ਲਾਤੇ ਵੀ ਇਹਨਾਂ ਨੇ ਸਾਨੂੰ ਗਲਤ ਸ਼ਬਦ ਬੋਲੇ ਆ। ਜੇ ਸਾਡਾ ਸਮਾਜ, ਮੈਂ ਇਸ ਸਮਾਜ ਨੂੰ ਵੀ ਆਪਣੇ ਨੂੰ ਇਹ ਗੱਲ ਪੁੱਛਣਾ ਚਾਹਾਂਗਾ, ਜੇ ਸਾਡਾ ਸਮਾਜ ਇਦਾਂ ਸਾਰਿਆਂ ਤੇ ਆਰੋਪ ਲਾਉਣ ਲੱਗ ਗਿਆ ਤੇ ਸਾਡਾ ਜਿਹੜਾ ਅਧਿਕਾਰ ਹੈ ਉਹ ਬਦਨਾਮ ਹੋ ਜਾਏਗਾ, ਤੇ ਸਾਡੇ ਨਾਲ ਜਨਰਲ ਕਾਸਟ ਦਾ ਵਿਅਕਤੀ ਕੌਣ ਖੜੇਗਾ? ਕੋਈ ਨਹੀਂ ਸਾਡੇ ਨਾਲ ਖੜਨ ਨੂੰ ਤਿਆਰ ਹੋਏਗਾ। ਇਸ ਕਰਕੇ ਮੈਂ ਇਹ ਗੱਲ ਕਹਿੰਦਾ, ਚੰਦ ਪੈਸਿਆਂ ਵਾਸਤੇ, ਚੰਦ ਲਾਲਚ ਪਿੱਛੇ ਰਜੀਵ ਸੈਕਟਰੀ ਦੇ ਕਹੇ ਤੇ ਇਦਾਂ ਦੇ ਕੰਮ ਕਰਨੇ ਬੰਦ ਕਰ ਦਿਓ, ਸਾਡੇ ਸਮਾਜ ਨੂੰ ਬਦਨਾਮ ਨਾ ਕਰੋ। ਇਹ ਸਿਰਫ ਸਮਾਜ ਦੇ ਨਾਤੇ ਅਸੀਂ ਸਿਰਫ ਟੂ ਪਰਸਨ ਆਏ ਹਾਂ, ਅਸੀਂ ਕੋਈ ਜ਼ਿਆਦਾ ਭੀੜ ਨਹੀਂ ਦਿਖਾਉਂਦੇ, ਨਾ ਕਿਸੇ ਨੂੰ ਸਾਨੂੰ ਕੋਈ ਲਾਲਚ ਹੈ ਵੀ ਕਿਸੇ ਨੂੰ ਦਿਖਾਉਣ ਦਾ। ਬਥੇਰੇ ਵਿਅਕਤੀ ਹੈ ਬਾਹਰ ਖੜੇ ਹੈ, ਜਿੰਨੇ ਮਰਜ਼ੀ ਵਿਅਕਤੀ ਇਕੱਠੇ ਕਰ ਲਓ, ਪਰ ਅਸੀਂ ਇਦਾਂ ਦੀ ਗੱਲ ਨਹੀਂ, ਅਸੀਂ ਆਪਣੇ ਸਮਾਜ ਨੂੰ ਬਿਲਕੁਲ ਵੀ ਬਦਨਾਮ ਨਹੀਂ ਹੋਣ ਦੇਵਾਂਗੇ। ਅਸੀਂ ਆਹਮਣਾ ਸਾਹਮਣਾ ਕਰਾਂਗੇ ਤੇ ਸੱਚਾਈ ਦਾ ਸਾਹਮਣਾ ਲਿਆ ਕੇ ਆਵਾਂਗੇ ਸਾਹਮਣੇ। ਸਾਡੇ ਅੱਗੇ ਪ੍ਰਵੀਨ ਟਾਂਗ ਜੀ, ਜੋ ਵੀ ਇਹਨਾਂ ਨੇ ਲੜਾਈ ਲੜੀ ਹੈ ਨਗਰ ਨਿਗਮ 'ਚ, ਕਾਫੀ ਪੁਰਾਣੇ ਟਾਈਮ ਦੇ ਲੜਾਈ ਲੜਦੇ ਆ ਰਹੇ ਆ ਆਰਟੀਆਈ ਥਰੂ। ਅੱਗੇ ਟਾਂਗ ਸਾਹਿਬ ਗੱਲ ਕਰਨਗੇ ਜੀ।
ਸਰ, ਇਹ ਜਿਹੜੀ ਲੜਾਈ ਹੈ ਦੋ ਹਜ਼ਾਰ ਬਾਈ ਤੋਂ ਅਸੀਂ ਲੜ ਰਹੇ ਹਾਂ ਕਿ ਇੱਕ ਜਿਹੜਾ ਭ੍ਰਿਸ਼ਟ ਇਹਨਾਂ 'ਚ ਸੈਂਟਰੀ ਇੰਸਪੈਕਟਰ ਸੀ ਰਵਿੰਦਰ ਸਿੰਗਲਾ ਰਵੀ ਕੁਮਾਰ, ਉਹ ਅੱਠਵੀਂ ਪਾਸ ਹੈ, ਸੈਂਟਰੀ ਇੰਸਪੈਕਟਰ ਇਸ ਟਾਈਮ ਭਰਤੀ ਹੈ ਔਰ ਸਾਰੇ ਸ਼ਹਿਰ 'ਚ ਜਿਹੜਾ ਪੈਸਾ ਇਕੱਠਾ ਉਹ ਕਰਦਾ ਹੁੰਦਾ ਸੀ। ਉਹਦੀ ਮੈਂ ਆਰਟੀਆਈ ਪਾ ਕੇ ਉਹਦੀ ਬਦਲੀ ਕਰਾਈ। ਉਸ ਦੀ ਬਦਲੀ ਕਰਾਉਣ ਤੋਂ ਬਾਅਦ ਉਹਦੀ ਮੈਂ ਸ਼ਿਕਾਇਤ ਕਰੀ। ਉਹ ਸ਼ਿਕਾਇਤ ਦਾ ਹਜੇ ਤੱਕ ਰਜੀਵ ਸੈਕਟਰੀ ਨੇ ਕੋਈ ਜਵਾਬ ਨਹੀਂ ਦਿੱਤਾ, ਜਦ ਕਿ ਰਜਿਸਟਰ 'ਚ ਉਹਦਾ ਚੜ੍ਹਿਆ ਹੋਇਆ ਵੀ ਆਹ ਜਿਹੜੀ ਉਹਦੇ ਖਿਲਾਫ ਆਈ। ਉਹ ਸ਼ਿਕਾਇਤ ਹਜੇ ਤੱਕ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਹੋ ਗਿਆ। ਰਜੀਵ ਸੈਕਟਰੀ ਤੇ ਕਮਿਸ਼ਨਰ ਨੇ ਉਹਨੂੰ ਦਬਾਇਆ ਹੋਇਆ ਵੀ ਉਹ ਬੰਦੇ ਕੋਲੇ ਤਿੰਨ ਕਰੋੜ ਦਾ ਪਲਾਟ ਹੈ ਲਖਨੌਰ ਆਪਣੇ ਜਿਹੜੀ ਕਚਹਿਰੀ ਦੇ ਨਾਲ ਲਾਂਡਰਾ ਰੋਡ ਤੇ।
ਲਾਂਡਰਾ ਲਾਂਡਰਾ।
ਉਹ ਤਿੰਨ ਕਰੋੜ ਦਾ ਪਲਾਟ ਕਿੱਥੋਂ ਆ ਗਿਆ ਜਾਂ ਹੋਰ ਉਹਦੀ ਜਿਹੜੀ ਪ੍ਰੋਪਰਟੀ ਉਹ ਕਿੱਥੋਂ ਆ ਗਈ ਹੈ? ਬਜਾਏ ਉਹਦੀ ਬਦਲੀ ਕਰਕੇ ਉਹਨੂੰ ਪਟਿਆਲਾ ਭੇਜਤਾ। ਮੁੱਦਾ ਉੱਥੇ ਦਾ ਉੱਥੇ ਹੈ ਕਿ ਪੰਜ ਸੌ ਢਾਈ ਸੌ ਬੰਦਾ ਜਿਹੜਾ ਕੰਮ ਕਰ ਰਿਹਾ, ਜਦ ਕਿ ਹਜ਼ਾਰ ਬੰਦਾ ਇਸ 'ਚ ਚਾਹੀਦਾ। ਨਗਰ ਨਿਗਮ 'ਚ ਨੌ ਸੌ ਉਣਾਹਠ ਬੰਦਿਆਂ ਦਾ ਮਤਾ ਪਿਆ ਹੋਇਆ, ਜਿਹੜਾ ਦੋ ਹਜ਼ਾਰ ਵੀਹ 'ਚ ਮਤਾ ਪਾਇਆ ਸੀ। ਇਹ ਮਤੇ ਦਾ ਜਿਹੜਾ ਚਾਰ ਸੌ ਚੌਵੀ ਨੰਬਰ ਮਤਾ ਹੈ, ਇਹਦੇ 'ਚ ਉਹਨਾਂ ਨੇ ਲਿਖਿਆ ਕਿ ਨੌ ਸੌ ਉਣਾਹਠ ਬੰਦਿਆਂ ਦੀ ਭਰਤੀ ਹੋਊਗੀ ਤੇ ਇਹ ਆਨਲਾਈਨ ਭਰਤੀ ਹੋਣੀ ਸੀ, ਜਦ ਕਿ ਕੁਝ ਬੰਦੇ ਭਰਤੀ ਹੋਏ ਆ। ਬਾਕੀ ਜਿਹੜੇ ਭਰਤੀ ਹੋਏ ਆ ਉਹ ਵੀ ਇੱਕੋ ਪਰਿਵਾਰ ਦੇ ਕਈ ਕਈ ਜੀ ਨੇ, ਜਿਵੇਂ ਇੱਕ ਪਰਿਵਾਰ ਦੇ ਤੀਹ ਬੰਦੇ, ਇੱਕ ਪਰਿਵਾਰ ਦੇ ਪੈਂਤੀ ਬੰਦੇ ਆ, ਉਹ ਦੋ ਹੀ ਪਰਿਵਾਰਾਂ ਬੰਦੇ ਆ। ਉਹ ਜਦੋਂ ਐਜੀਟੇਸ਼ਨ ਕਿਸੇ ਦੇ ਖਿਲਾਫ ਕਰਨਾ ਹੁੰਦਾ, ਉਹ ਪੈਂਤੀ ਸੱਤਰ ਬੰਦੇ ਇਕੱਠੇ ਹੋ ਕੇ ਕਰਾਂਗੇ ਮਰਾਂਗੇ ਤੇਰੀ ਭੈਣ ਨੂੰ ਤੇਰੀ ਮਾਂ ਨੂੰ ਕਰਕੇ ਅਫਸਰ ਨੂੰ ਦਬਾ ਲੈਂਦੇ ਆ। ਜਦੋਂ ਅਫਸਰ ਦਬ ਜਾਂਦਾ, ਫਿਰ ਉਹ ਜਿਹੜਾ ਸਾਰਾ ਕਾਰੋਬਾਰ ਇੱਕ ਪਵਨ ਗੋਡਿਆਲ ਦਾ ਨਾਮ ਬੰਦਾ ਹੈ, ਜਿਹਨੂੰ ਅਸੀਂ ਕਿਸੇ time door to door garbage collection 'ਚ ਕੂੜੇ ਦੇ ਕੰਮ 'ਚ ਸੈਕਟਰੀ ਰੱਖਿਆ ਹੋਇਆ ਸੀ ਵੀ ਸਾਡੀ ਜਿਹੜੀ ਲੈਟਰਾਂ ਲੂਟਰ ਤੂੰ ਕੱਢਣੀ ਹੈ ਤੇ ਜਿਹੜਾ ਸਰਕਾਰ ਦੇ ਖਿਲਾਫ ਅਸੀਂ ਲੜਨਾ, ਉਹਨੂੰ ਅਸੀਂ ਤਨਖਾਹ ਦਿੰਦੇ ਸੀ। Door to door garbage collection ਉਹਨੂੰ ਤਨਖਾਹ ਦਿੰਦੀ ਹੁੰਦੀ ਸੀ। ਅੱਜ ਉਹ ਤਨਖਾਹ ਦਿੰਦਾ ਦਿੰਦਾ ਅੱਜ ਉਸ ਭਰਤੀ ਵੀ ਹੋ ਗਿਆ, ਆਪਣੇ ਰਿਸ਼ਤੇਦਾਰ ਵੀ ਭਰਤੀ ਕਰਾ ਗਿਆ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜੇ ਚੀਫ ਸੈਨੇਟਰੀ ਇੰਸਪੈਕਟਰ ਪਹਿਲਾਂ ਹੁੰਦੇ ਸੀ ਉਹਨਾਂ ਦੀ ਮਿਲੀ ਭੁਗਤ ਸੀ, ਕੁਛ ਤਾਂ ਲੈ ਗਏ ਆਪਣੇ ਰਿਟਾਇਰਮੈਂਟ ਹੀ ਲੈ ਗਏ, ਕੁਛ ਬਦਲੀ ਕਰਾ ਗਏ। ਪਰ ਜਿਹੜੀ ਭ੍ਰਿਸ਼ਟਾਚਾਰ ਦੀ ਮਾਂ ਹੈ, ਭ੍ਰਿਸ਼ਟਾਚਾਰ ਦੀ ਜਿਹੜੀ ਮਾਂ ਹੈ ਉਹ ਰਜੀਵ ਸੈਕਟਰੀ ਹੈ, ਜਿਹੜਾ ਕਿ ਇਹਨਾਂ ਨੂੰ ਸਾਰੇ ਦਾਅ ਭੇਜਦਾ ਵੀ ਤੁਸੀਂ ਜਾ ਕੇ ਐਸਐਸਪੀ ਦਾ ਕਿਰਾਇਆ ਕਰ ਦਿਓ, ਤੁਸੀਂ ਕਹਿ ਦਿਓ ਯਾਰ ਸਾਨੂੰ ਚੂੜਾ ਚਮਾਰ ਕਿਹਾ। ਜਦ ਕਿ ਥਾਣੇ 'ਚ ਅੱਠ ਫੇਸ ਥਾਣੇ 'ਚ ਗੱਲ ਹੋਈ ਹੈ, ਨੌ ਨੌ ਦੋ ਹਜ਼ਾਰ ਤੇਈ ਦੀ ਗੱਲ ਹੈ। ਉਹਦੇ ਸਾਹਮਣੇ ਅਸੀਂ ਪੇਸ਼ ਹੋਏ, ਅਸੀਂ ਪੰਜ ਬੰਦੇ ਗਏ, ਪੰਜਾਹ ਬੰਦੇ ਇਕੱਠੇ ਕਰੇ ਬਾਹਰੋਂ ਗੁੰਡੇ ਚੰਡੀਗੜ੍ਹੋਂ ਹੋਰ ਕਿਤੋਂ ਆਸੇ ਪਾਸੇ ਬੁਲਾ ਕੇ ਇਹਨਾਂ ਨੇ ਡਰਾਮਾ ਕਰਿਆ ਵੀ ਜੇ ਨਹੀਂ ਮੰਨਦਾ ਤਾਂ ਲਾਸਟ ਤੇ ਆ ਰਹੀ ਹੈ ਵੀ ਚੂੜਾ ਚਮਾਰ ਸਾਨੂੰ ਕਿਹਾ ਤੇ ਇਹਦੇ ਤੇ ਪਰਚਾ ਕਰਾ ਦਿਓ। ਔਰ ਇਸੇ ਐਪੀਸੋਡ 'ਚ ਹੁਣ ਪਿੱਛੇ ਜੇ ਰਣਜੀਤ ਮਿਸ਼ਰਾ ਤੇ ਸਾਡੇ ਇੱਕ ਹੋਰ ਸੁਭਾਸ਼ ਸਿੰਘ ਦੇ ਨਾਮ ਤੇ ਬੰਦੇ ਤੇ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਦੋਨਾਂ ਨੂੰ ਦਬਾ ਲਓ, ਬਾਕੀ ਅਸੀਂ ਤਾਂ ਐਸਸੀ, ਸਾਡੇ ਤੇ ਤਾਂ ਕੁਝ ਹੋ ਹੀ ਨਹੀਂ ਸਕਦਾ। ਉਹਨਾਂ ਦੋਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ। ਰਵਿੰਦਰ ਆਰਪੀ ਸਿੰਘ ਨੂੰ ਵੀ ਵਿੱਚ ਐਸਸੀ 'ਚ ਪਾਇਆ ਗਿਆ, ਜਦ ਕਿ ਰਵਿੰਦਰਪਾਲ ਸਿੰਘ ਖੁਦ ਐਸਸੀ ਹੈ, ਉਹਨਾਂ ਤੇ ਐਸਸੀ ਐਕਟ ਲੱਗ ਹੀ ਨਹੀਂ ਸਕਦਾ। ਔਰ ਇਹੋ ਜਿਹੀ ਜਿਹੜੀ ਘਿਨਾਉਣੀਆਂ ਹਰਕਤਾਂ ਜਿਹੜੀ ਨਗਰ ਨਿਗਮ 'ਚ ਅਫਸਰ ਬੈਠ ਕੇ ਕਰਾ ਰਹੇ ਹੈ। ਭ੍ਰਿਸ਼ਟਾਚਾਰ ਬੜਾ ਬੋਲਬਾਲਾ, ਇੱਕ ਇੱਕ ਅੱਡੇ ਤੇ, ਨਾਰੀਅਲ ਦੇ ਅੱਡੇ ਤੇ ਤੀਹ ਤੀਹ ਹਜ਼ਾਰ ਰੁਪਈਆ ਇੱਕ ਅੱਡੇ ਤੇ। ਜਿਵੇਂ ਅੱਠ ਫੇਸ ਮੋਹਾਲੀ ਦਾ ਮੈਂ ਲਾਵਾਂ ਤਾਂ ਘੱਟੋ ਘੱਟ ਤੀਹ ਤੇ ਪੈਂਤੀ ਅੱਡੇ ਹੈ ਤੇ ਚਾਰ ਪੰਜ ਲੱਖ ਰੁਪਏ ਇੱਕ ਸੈਕਟਰ ਦੀ ਕਮਾਈ ਹੈ।
ਇਹ ਔਨ ਰਿਕਾਰਡ ਬੋਲ ਰਿਹਾ ਤੁਹਾਨੂੰ, ਇੱਕ ਨਾਰੀਅਲ ਵਾਲੇ ਤੋਂ ਤੀਹ ਹਜ਼ਾਰ ਰੁਪਏ ਲੈਂਦੇ, ਤੀਹ ਤੋਂ ਬੱਤੀ, ਔਰ ਰੇਹੜੀ ਫੜੀ ਵਾਲਿਆਂ ਦਾ ਕੋਈ ਪਤਾ ਹੀ ਨਹੀਂ ਕਿੰਨੇ ਕੋਈ ਦੇ ਰਿਹਾ, ਕੋਈ ਕੋਈ ਖੜ ਹੀ ਨਹੀਂ ਸਕਦਾ ਵਿਚਾਰਾ। ਤੋ ਇਸ ਤਰ੍ਹਾਂ ਦੀ ਜਿਹੜੀ ਆਮਦਨ ਉਹ ਕਿੱਥੇ ਜਾ ਰਹੀ ਹੈ? ਜਿਹੜੀ ਉੱਪਰਲੀ ਆਮਦਨ ਹੈ ਉਹ ਇਹਨਾਂ ਅਫਸਰਾਂ ਦੇ ਕਰੀ। ਜੇ ਅਫਸਰਾਂ ਨੂੰ ਇੱਥੋਂ ਕੱਢਿਆ ਜਾਊਗਾ, ਫਿਰ ਇਹ ਭ੍ਰਿਸ਼ਟਾਚਾਰ ਖਤਮ ਹੋਊਗਾ। ਅਸੀਂ ਜਿਹੜੀ ਚਾਹੁੰਦੇ ਹਾਂ ਵੀ ਦੇਖੋ, ਦੋ ਹਜ਼ਾਰ ਬਾਈ ਤੋਂ ਲੈ ਕੇ ਤੇਈ ਤੱਕ ਇਹਨਾਂ ਨੇ ਜਿਹੜੀ ਇਨਫੋਰਮੇਸ਼ਨ ਆ, ਉਹ ਸਾਰੀ ਆਰ ਟੀ ਆਈ ਨਾਲ ਮੰਗੀ ਹੋਈ ਹੈ ਨਗਰ ਨਿਗਮ ਮੋਹਾਲੀ ਤੋਂ, ਔਰ ਇਹਨਾਂ ਨੇ ਲਾਸਟ 'ਚ ਪੱਲਾ ਝਾੜਤਾ ਕਿ ਅਸੀਂ ਜਿਹੜੀ ਉਹ ਕਾਰਵਾਈ ਨਹੀਂ ਕਰ ਸਕਦੇ, ਜਦ ਕਿ ਉਹਦਾ ਡਿਸਪੈਚ ਨੰਬਰ ਲੱਗਿਆ ਹੋਇਆ, ਮੂਵਮੈਂਟ ਰਜਿਸਟਰ 'ਤੇ ਚੜ੍ਹਿਆ ਹੋਇਆ ਵੀ ਇਹ ਬੰਦੇ ਦੀ ਸ਼ਿਕਾਇਤ ਉੱਥੇ ਗਈ। ਉਹ ਸ਼ਿਕਾਇਤ ਦਾ ਹਜੇ ਤੱਕ ਕੋਈ ਨਿਪਟਾਰਾ ਨਹੀਂ ਹੋਇਆ।
ਖਾਨ ਸਾਹਿਬ, ਹੁਣ ਇਹ ਗੱਲ ਮੁੱਕਦੀ ਹੈ, ਤੁਸੀਂ ਮੰਗ ਕੀ ਕਰ ਰਹੇ ਹੋ ਜੋ ਸਪਸ਼ਟ ਨਹੀਂ ਕਰ
ਅਸੀਂ ਮੰਗ ਇਹ ਕਰ ਰਹੇ ਹਾਂ ਜੀ, ਜਿਹੜਾ ਇਹ ਭ੍ਰਿਸ਼ਟਾਚਾਰ ਦੀ ਟੋਲੀ ਹੈ, ਜਿਹੜੇ ਬੰਦੇ ਇਹਨਾਂ ਨੇ ਸੁਪਰਵਾਈਜ਼ਰ ਲਾਏ ਹੈ, ਉਹਨਾਂ ਸੁਪਰਵਾਈਜ਼ਰਾਂ ਨੂੰ ਝਾੜੂ ਫੜਾਇਆ ਜਾਵੇ। ਜਿਹੜੇ ਸੀਨੀਅਰ ਮੁਲਾਜ਼ਮ ਹੈ, ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਸਾਲ ਤੋਂ ਲੱਗੇ, ਉਹ ਇਹਨਾਂ ਦੀ ਹਾਜ਼ਰੀ ਲਾਣ। ਇੱਕ ਤਾਂ ਸਰਕਾਰ ਦਾ ਪੈਸਾ ਬਚਦਾ, ਛੱਬੀ ਮੁਲਾਜ਼ਮ ਇਹਨਾਂ ਨੂੰ ਰੋਡ ਤੇ ਹੋਰ ਮਿਲ ਗਏ। ਜਿਹੜੇ ਮੁਲਾਜ਼ਮ ਡਿਊਟੀ ਕਰਕੇ ਅੱਧੇ ਘੰਟੇ ਦੀ ਹਾਜ਼ਰੀ ਉਹ ਲਾ ਸਕਦੇ ਆ, ਕਿਉਂਕਿ ਸਾਡਾ ਮੋਹਾਲੀ ਦਾ ਪੈਸੇ ਸਾਡੇ ਤੇ ਹੀ ਵੇਸਟ ਹੋ ਰਿਹਾ ਉਹ, ਕਿਉਂਕਿ ਇਹ ਡਬਲ ਡਬਲ ਨੌਕਰੀਆਂ ਕਰ ਰਹੇ ਆ, ਡਬਲ ਡਬਲ ਸਿਸਟਮ ਕਰ ਰਹੇ ਆ, ਨਾਲ ਗੁੰਡਾਗਰਦੀ ਕਰ ਰਹੇ ਆ। ਗੁੰਡਾਗਰਦੀ ਜੇ ਜੇ ਇਹਨਾਂ ਸਾਰੇ ਛੱਬੀ ਬੰਦਿਆਂ ਦਾ ਰਿਕਾਰਡ ਪਤਾ ਕਰਿਆ ਜਾਵੇ ਤਾਂ ਸਾਰੇ ਦੇ ਸਾਰੇ ਪੱਚੀ ਬੰਦੇ ਕ੍ਰਿਮੀਨਲ ਨਿਕਲਣਗੇ ਇਹਦੇ 'ਚ, ਜਿਹੜੇ ਕਿ ਇਹਨਾਂ ਨੇ ਗੁੰਡਾਗਰਦੀ ਨਾਲ ਰੱਖੇ ਹੋਏ ਆ। ਕਿਸੇ ਤੇ ਕੋਈ
ਤੁਸੀਂ ਕੋਈ ਲੈਟਰ ਵਗੈਰਾ ਲਿਖੀ ਹੈ ਇਸ ਵਾਸਤੇ ਕੋਈ ਜਾਂਚ ਲਈ?
ਅਸੀਂ ਕੋਈ ਲੈਟਰ ਨਹੀਂ ਲਿਖੀ। ਸਾਨੂੰ ਕੱਲ੍ਹ ਪਤਾ ਲੱਗਿਆ ਕਿ ਇਹਨਾਂ ਨੇ ਐਸਐਸਪੀ ਦਾ ਘਿਰਾਓ ਕੀਤਾ, ਜਿਸ ਦਾ ਕਿ ਅਸੀਂ ਵਿਰੋਧ ਕਰਦੇ ਆ ਵੀ ਇਹ ਇਹਨਾਂ ਕੋਲੇ ਬਾਬਾ ਸਾਹਿਬ ਨੇ ਜਿਹੜਾ ਸਾਨੂੰ ਅਧਿਕਾਰ ਸਾਡੀ ਬਚਤ ਵਾਸਤੇ ਦਿੱਤਾ ਸੀ, ਜੇ ਤੁਹਾਨੂੰ ਕੋਈ ਜਾਤੀ ਸੂਚਕ ਗਾਲੀ ਕੱਢਦਾ ਉਹਨੂੰ ਵਰਤਿਆ ਜਾਵੇ, ਪਰ ਇਹ ਨਜਾਇਜ਼ ਵਰਤ ਰਹੇ ਹੈ, ਜਿਸ ਦਾ ਕਿ ਵਾਲਮੀਕੀ ਪੂਰਾ ਸਮਾਜ ਮੋਹਾਲੀ ਵੀ, ਕਿਉਂਕਿ ਮੈਂ ਮਜ਼ਦੂਰ ਸੰਘਰਸ਼ ਕਮੇਟੀ ਦਾ ਜੁਆਇੰਟ ਸੈਕਟਰੀ ਕਮੇਟੀ ਦਾ ਚੇਅਰਮੈਨ ਵੀ ਆ, ਤੇ ਉਹਦੇ ਨਾਤੇ ਮੈਂ ਜੇ ਕੋਈ ਝਗੜਾ ਹੋਇਆ ਅਫਸਰ ਨਾਲ, ਤਾਂ ਜੇ ਅਫਸਰ ਨੇ ਕੋਈ ਬਦਲੀ ਕਰੀ ਹੈ ਤਾਂ ਇਹ ਨਹੀਂ ਵੀ ਅਫਸਰ ਨੂੰ ਅਸੀਂ ਗੋਲੀ ਮਾਰ ਦਾਂਗੇ। ਐਸਐਚਓ ਅੱਜ ਕਿਸੇ ਨੂੰ ਬਦਲ ਦਿੰਦਾ, ਹੌਲਦਾਰ ਨੂੰ, ਹੌਲਦਾਰ ਸਵੇਰੇ ਇਹ ਨਹੀਂ ਕਹਿੰਦਾ ਵੀ ਮੈਂ ਤੈਨੂੰ ਗੋਲੀ ਮਾਰ ਦੂੰਗਾ ਜਾਂ ਤੈਨੂੰ ਮਰਵਾ ਦੂੰਗਾ। ਐਸਐਸਪੀ ਬਦਲ ਦਿੰਦਾ ਐਸਐਚਓ ਨੂੰ, ਅੱਠ ਫੇਸ ਤੋਂ ਉਹਨੂੰ ਜਾ ਕੇ ਮਟੋਰ ਲਾ ਦਿੰਦਾ, ਤਾਂ ਕਦੇ ਐਸਐਚਓ ਨੂੰ ਥੋੜ੍ਹਾ ਕਿਹਾ ਵੀ ਮੈਂ ਤੈਨੂੰ ਗੋਲੀ ਮਾਰ ਦੂੰਗਾ। ਕਾਨੂੰਨੀ ਤੌਰ ਤੇ ਬਦਲੀ ਗਈ ਆ। ਆਹ ਆਰਡਰ ਹੈ ਮਿਊਂਸੀਪਲ ਕਾਰਪੋਰੇਸ਼ਨ ਦੇ, ਜਿਹੜੇ ਛੱਬੀਆਂ ਦੇ ਆਰਡਰ ਹੋਏ ਆ, ਪਰ ਸਰੇਆਮ ਧਮਕੀ ਕਿਉਂ ਗੁੰਡਾਗਰਦੀ ਹੈ? ਜੇ ਇੱਕ ਬਦਲਿਆ ਗਿਆ ਤਾਂ ਸਾਰੇ ਬਦਲੇ ਜਾਣਗੇ, ਸਾਰੇ ਬਦਲਿਆ ਗਿਆ ਤਾਂ ਸਿਸਟਮ ਸਾਰਾ ਥੱਲੇ ਆ ਜਾਊਗਾ। ਲੋਕੀ ਸਾਡੇ ਤੋਂ ਪੁੱਛਣਗੇ ਕਿ ਸਫਾਈ ਕਿਉਂ ਨਹੀਂ ਹੁੰਦੀ।
ਇੱਕ ਜਿਹੜਾ ਤੁਸੀਂ ਜਨਰਲ ਦਾ ਕਹਿ ਰਹੇ ਹੋ ਕਿ ਸੈਨੀਟਰੀ ਇੰਸਪੈਕਟਰ ਕੋਈ ਲੱਗਿਆ ਹੋਇਆ ਰਵਿੰਦਰ ਸਿੰਗਲਾ, ਉਹ ਜਨਰਲ ਹੋ ਕੇ ਐਸਸੀ ਦਾ ਸਰਟੀਫਿਕੇਟ ਬਣਾਇਆ, ਉਹਦਾ ਤੁਹਾਡੇ ਕੋਲ ਆਰਟੀਆਈ ਉਹਦਾ ਹੈਗਾ ਉਹਦਾ ਜੀ
ਹਾਂਜੀ, ਉਹਦਾ ਮੈਂ ਆਰਟੀਆਈ ਪਾਈ ਹੋਈ ਹੈ, ਉਹਦੇ ਸਰਟੀਫਿਕੇਟ ਬਾਰੇ ਮੈਂ ਲਿਖਿਆ ਹੋਇਆ ਵੀ ਇਹਦਾ ਕਦੋਂ ਅੱਠਵੀਂ ਪਾਸ ਕਦੋਂ ਕਰੀ ਇਹਨੇ, ਦਸਵੀਂ ਕਦੋਂ ਕਰ ਗਿਆ, ਉਹਦੀ ਛੁੱਟੀ ਕਦੋਂ ਲਈ, ਕਦੋਂ ਮਨਜ਼ੂਰੀ ਲਈ, ਕਿੱਥੇ ਇਹਨੇ ਸੈਂਟਰੀ ਇੰਸਪੈਕਟਰ ਦਾ ਕੋਰਸ ਕਰਿਆ, ਉਹ ਸਾਰੀ ਆਰਟੀਆਈ ਇਹਨਾਂ ਤੋਂ ਮੰਗੀ ਹੋਈ, ਅਜੇ ਤੱਕ ਇਹਨਾਂ ਨੇ ਮੈਨੂੰ ਕੁਝ ਨਹੀਂ ਦਿੱਤਾ।
ਜੀ
ਇੱਕ ਸਰ ਹੋਰ
ਤੇ ਤੁ- ਤੁਹਾਨੂੰ ਕੀ ਲੱਗਦਾ?
ਐਵੀਡੈਂਸ ਕਿਆ ਹੈ ਕਿ
ਇੱਕ ਹੋਰ ਕੇਸ ਚੱਲ ਰਿਹਾ ਏ ਆਈ ਜੀ ਮਲਵਿੰਦਰ ਸਿੰਘ ਵਾਲਾ, ਉਹ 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 ਵੀ ਜਾਅਲੀ ਸਰਟੀਫਿਕੇਟ ਇਕੱਠੇ ਕਰਦਾ।
ਹਾਂਜੀ ਹਾਂਜੀ
ਉਹਦੇ ਨਾਲ ਇੱਕ ਬਲਬੀਰ ਸਿੰਘ ਸੀ ਜਿਹੜਾ ਸ਼ਿਕਾਇਤ ਕਰ, ਉਹਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਪੁਲਿਸ ਨੇ।
ਬਿਲਕੁਲ ਬਿਲਕੁਲ। ਆਲਮਪੁਰ, ਹਾਂ, ਉਹ ਵੀ ਗਲਤ ਕਰਿਆ ਜੀ।
ਉਹ ਵਿਜੀਲੈਂਸ ਦੀ ਜਿਹੜੀ ਉਹ ਧੱਕੇ ਹੈਗੀ, ਕੋਈ ਵਿਜੀਲੈਂਸ ਦੇ ਵਿੱਚ ਜਿਹੜਾ ਬੰਦਾ
ਬਲਵੀਰ ਸਿੰਘ ਆਲਮਪੁਰ ਨੂੰ ਜਿਹੜਾ ਗਲਤ ਕਰਿਆ, ਕਿਉਂਕਿ ਉਹ ਸ਼ਿਕਾਇਤ ਕਰਤਾ ਸੀ, ਸ਼ਿਕਾਇਤ ਕਰਤਾ ਖੁਦ ਸੀ, ਕਿਉਂਕਿ ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨੂੰ ਇਹ ਜਿਹੜੀ ਲੌਬੀ ਉੱਪਰ ਤੱਕ ਮਿਲੀ ਹੋਈ ਹੈ।
ਉਹ ਸ਼ਿਕਾਇਤ ਕਰਤਾ।
ਭਗਵੰਤ ਮਾਨ ਨੂੰ ਅਸੀਂ ਚਾਰ ਵਾਰੀ ਮਿਲੇ, ਚਾਰ ਵਾਰੀ ਉਹਨੂੰ ਕਿਹਾ ਕਿ ਚੋਰ ਫੜੋ ਮੋਰਚਾ 'ਚ ਜਿਹੜੀ ਲਿਸਟ ਅਸੀਂ ਤੁਹਾਨੂੰ ਦਿੱਤੀ, ਉਹਨਾਂ ਨੂੰ ਫੜ ਕੇ ਉਹਨਾਂ ਦੇ ਜਿਹੜੇ ਐਸਸੀ ਸਰਟੀਫਿਕੇਟ ਰੱਦ ਕਰੇ ਜਾਣ, ਜਿਹੜਾ ਭ੍ਰਿਸ਼ਟਾਚਾਰ ਉਹਨਾਂ ਨੇ ਫੈਲਾਇਆ ਉਹ ਬੰਦ ਕਰਿਆ ਜਾਵੇ।
ਪਰ ਚੋਰ ਕੁੱਤੀ ਰਲੀ ਹੋਈ ਹੈ। ਹਰਪਾਲ ਸਿੰਘ ਚੀਮਾ ਸਾਡਾ ਖੁਦ ਰਵਿਦਾਸੀ ਮੰਤਰੀ ਹੈ, ਉਹ ਸਾਨੂੰ ਲਾਰਾ ਲੱਗ ਗਿਆ। ਹੁਣ ਅਸੀਂ ਦੁਬਾਰਾ ਤੋਂ ਵੀਹ ਤਰੀਕ ਤੋਂ ਚੋਰ ਫੜੋ ਮੋਰਚਾ ਸੱਤ ਫੇਸ ਦੀ ਲਾਈਟਾਂ ਤੇ ਲਾਇਆ ਹੋਇਆ, ਤੇ ਉਹਦਾ ਇੱਕ ਕਾਰਨ ਹੈ ਕਿ ਜਿਹੜਾ ਬਲਵੀਰ ਸਿੰਘ ਆਲਮਪੁਰ ਨੂੰ ਫਸਾਇਆ ਗਿਆ, ਦੇਖੋ ਸ਼ਿਕਾਇਤਕਰਤਾ ਨੂੰ ਅੱਜ ਅੰਦਰ ਕਰਤਾ ਤੇ ਜਿਹੜਾ ਇਹ ਚੋਰ ਫੜੋ ਮੋਰਚਾ ਜਿਨ੍ਹਾਂ ਨੇ ਲਾਇਆ ਹੋਇਆ ਉਹਨਾਂ ਨੂੰ ਅੰਦਰ ਕਰਤਾ, ਚੋਰ ਬਾਹਰ ਘੁੰਮ ਰਿਹਾ। ਕਿੱਡਾ ਵੱਡਾ ਇਹ ਵੀ ਸਕੈਂਡਲ ਦੇਖੋ।
ਇੱਕ ਤੁਸੀਂ ਹੋਰ ਕਿਹਾ ਵੀ ਮੋਹਨ ਸਿੰਘ ਜਿਹੜਾ ਉਹ ਕਰਦਾ, ਮੋਹਨ ਸਿੰਘ ਦਾ ਸਫਾਈ ਸੇਵਕ ਹੈ,
ਨਹੀਂ, ਸਫਾਈ ਸੇਵਕ ਨਹੀਂ ਹੈ ਜੀ, ਮੋਹਨ ਸਿੰਘ ਇੱਕ ਸਾਬਕਾ ਸਰਪੰਚ ਹੈ ਜੀ।
ਪਵਨ
ਸਾਬਕਾ ਸਰਪੰਚ ਬਣਾਉਂਦੀ ਤਾਂ ਮੈਂ ਜਾਣਦਾ, ਉਹਦੇ ਫਾਦਰ ਜਿਹੜੇ ਆ।
ਹਾਂਜੀ ਹਾਂ, ਉਹਨਾਂ ਦੇ ਖਰੜ ਤੋਂ ਲੈ ਕੇ ਜੀ ਬਨੂੜ ਤੱਕ, ਖਰੜ ਤੋਂ ਲੈ ਕੇ ਏਰੋ ਸਿਟੀ ਦੇ ਸਾਰੇ ਠੇਕੇ ਉਹਦੇ ਕੋਲ ਹੈ। ਘੱਟੋ ਘੱਟ ਪੰਦਰਾਂ ਤੋਂ ਵੀਹ ਹਜ਼ਾਰ ਘਰ, ਇੱਕ ਘਰ ਤੋਂ ਸੌ ਰੁਪਏ ਲੱਗਦਾ, ਪੱਚੀ ਤੋਂ ਤੀਹ ਲੱਖ ਰੁਪਏ ਹਰ ਮਹੀਨੇ ਦਾ ਕਮਾਉਂਦੇ ਆ। ਕੋਈ ਇਨਕਮ ਟੈਕਸ ਨਹੀਂ, ਕੋਈ ਉਹਦੇ ਲਈ ਉਹ ਨਹੀਂ, ਸਿਰਫ ਉਹ ਚਾਰ ਚਾਰ ਪੰਜ ਪੰਜ ਹਜ਼ਾਰ ਦੇ ਮਜ਼ਦੂਰਾਂ ਨਾਲ ਉਹਨਾਂ ਨੂੰ ਕੂੜੇ ਕੂੜੇ ਤੇ ਦਿਖੇ, ਬਾਕੀ ਸਾਰਾ ਪੈਸਾ ਆਪ ਇਕੱਠਾ ਕਰਦੇ ਆ ਤੇ ਗੁੰਡਾਗਰਦੀ ਕਰਦੇ।
ਜਿਹੜਾ ਤੁਸੀਂ ਜਿਹੜਾ ਕਮਿਸ਼ਨਰ ਤੇ ਲਾਇਆ ਵੀ ਜਿਹੜਾ ਅੰਦਰ ਰਣਜੀਤ,
ਗੁੰਡਾਗਰਦੀ ਤਾਂ ਮੈਂ ਤੁਹਾਨੂੰ ਦੱਸਦਾ, ਪਿਛਲੇ ਸਾਲ ਪਿਛਲੇ ਸਾਲ ਮੋਹਨ ਸਿੰਘ ਨੇ ਇੱਕ ਬੰਦੇ ਦੀ ਲੱਤ ਤੋੜ ਕੇ ਉਹਦਾ ਏਰੀਆ ਖੋਇਆ ਏਰੋ ਸਿਟੀ ਤੋਂ। ਏਰੋ ਸਿਟੀ ਤੋਂ ਲੱਤ ਉਹਦੀ ਤੋੜ ਕੇ, ਜੇ ਉਹ ਨਹੀਂ ਮੰਨਿਆ ਤਾਂ ਇੱਕ ਜਨਾਨੀ ਉਹਨਾਂ ਨੇ ਅੱਗੇ ਲਾਤੀ, ਉਸ ਜਨਾਨੀ ਦਾ ਨਾਮ ਵੀ ਮੇਰਾ ਹੁਣ ਧਿਆਨ ਨਹੀਂ।
ਸਰ, ਕੰਪਲੇਨ ਕਿੱਥੇ ਹੈ? ਮੰਨ ਲਓ ਜਿਸਕੀ ਟਾਂਗ ਤੋੜੀ, ਉਹਨੇ ਕੰਪਲੇਨ
ਉਹ ਕੰਪਲੇਂਟ ਹੋਵੇ
ਆ ਆ ਹੈਗੀ
ਆ ਕੰਪਲੇਂਟਾਂ
ਤਾਂ ਹੀ
ਕੰਪਲੇਂਟ ਆ ਪਈ ਹੈ, ਆ ਸਾਰੀ ਕੰਪਲੇਂਟ ਹੈ, ਐਫ I R ਹੋਈ ਵੀ ਹੈ, ਕੰਪਲੇਂਟਾਂ।
ਸਾਰੇ ਕੁਝ ਕਰਿਆ ਹੋਇਆ, ਪਰਚਾ ਦਰਜ ਉਹਨਾਂ ਤੇ, ਮੋਹਨ ਸਿੰਘ ਤੇ ਪਰਚਾ ਦਰਜ ਹੈ, ਪਰਚਾ ਦਰਜ ਕਰਕੇ ਅੰਦਰ ਵੀ ਕਰਾਇਆ ਸੀ। ਸਾਡਾ ਹੁਣ ਕਿਸੇ ਨਾਲ ਪਰਸਨਲ ਨਹੀਂ ਹੈ।
ਔਰ ਮੋਹਨ ਸਿੰਘ ਮੋਹਨ ਸਿੰਘ ਨੂੰ
ਹਾਂ, ਮੋਹਨ ਸਿੰਘ ਨੂੰ ਕਰਾਇਆ ਮੈਂ ਅੰਦਰ, ਦੋ ਹਜ਼ਾਰ ਇੱਕੀ ਦੀ ਗੱਲ ਹੈ।
ਹਾਂਜੀ।
ਮੇਰਾ ਕਹਿਣ ਦਾ ਭਾਵ ਹੁਣ ਇਹ ਹੈ ਜੀ, ਆਹ ਜਿਹੜੀ ਟੋਲੀ ਹੈ ਜਿਨ੍ਹਾਂ ਨੂੰ ਅਸੀਂ ਵਾਲਮੀਕ,
ਉਹਦੇ ਗੱਲ ਗੰਢ ਹੋਈ ਜਿਹੜੀ ਕਿ ਰਾਜੀਵ ਸ਼ਰਨ ਜਿਹੜਾ ਕੌਂਸਲ ਦੇ ਵਿੱਚ ਬੈਠਾ ਹੈ, ਉਹ ਕਹਿੰਦੇ ਵੀ ਉਹ ਕਰਪਸ਼ਨ ਕਰਦਾ ਸਭ ਤੋਂ ਵੱਧ, ਉਹ ਕਰਾ ਰਿਹਾ ਮੋਹਨ ਸਿੰਘ ਆਪ ਕਰਦਾ।
ਹਾਂਜੀ ਹਾਂ, ਉਹ ਕਰਾ ਰਿਹਾ। ਉਹਨੇ ਥੱਲੇ ਆਪਣੇ ਜਿਹੜੇ ਸੁਪਰਵਾਈਜ਼ਰ ਰੱਖੇ ਹੋਏ ਆ, ਉਹ ਸੁਪਰਵਾਈਜ਼ਰ ਜਿਹਦੀ ਮਰਜ਼ੀ ਗੈਰ ਹਾਜ਼ਰੀ ਲਾ ਦੇਣ, ਬੰਦਾ ਸਾਰੀ ਦਿਹਾੜੀ ਕੰਮ ਕਰਦਾ, ਉਹਦੀ ਵੀਡੀਓ ਬਣੀ ਹੋਈ ਆ। ਇੱਕ ਬੰਦੇ ਨੇ ਸੁਪਰਵਾਈਜ਼ਰ ਨੇ ਰੇਹੜੀ ਵੇਚਤੀ, ਉਹਦੀ ਬਕਾਇਦਾ ਖਬਰ ਲੱਗੀ ਹੋਈ ਹੈ। ਆਹ ਦੇਖੋ, ਆਹ ਲਿਖੀ ਹੋਈ ਹੈ ਖਬਰਾਂ ਵੀ ਰੇਹੜੀ ਵੇਚਤੀ, ਉਹਦਾ ਕੋਈ ਐਕਸ਼ਨ ਨਹੀਂ, ਕਿਉਂਕਿ ਉਹਨਾਂ ਦਾ ਬੰਦਾ।
ਤੇ ਇੱਥੇ ਰਾਜੀਵ ਕੁਮਾਰ ਤੋਂ ਉੱਪਰ ਵੀ।
ਇੱਕ ਰੇਹੜੀ ਵਾਲੇ ਫਿਰ ਤੁਸੀਂ ਲਾਏ ਵੀ ਰੇਹੜੀ ਵਾਲੇ ਪੈਸੇ ਇਕੱਠੇ ਕਰਦੇ। ਆਮ ਤੌਰ ਤੇ ਜਿਹੜੀ ਕੰਪਲੇਂਟ ਹੈ ਵੀ ਜਿਹੜੇ ਕੌਂਸਲਰ ਇਲਾਕੇ ਦੇ, ਵੀ ਸ਼ਹਿਰ ਦੇ ਕੌਂਸਲਰਾਂ ਦੇ ਇਲਾਕੇ ਦੇ ਰੇਹੜੀਆਂ ਲੱਗੀਆਂ
ਇਹ ਜਿਹੜਾ ਕੰਮ ਹੁੰਦਾ ਜੀ, ਇਹ ਜਿਹੜਾ ਕੰਮ ਹੁੰਦਾ ਹਾਜ਼ਰੀ 'ਚ ਹੁੰਦਾ ਵੀ ਮੈਂ ਹੁਣ ਮੈਂ ਕੰਮ ਤੇ ਨਹੀਂ ਜਾ ਰਿਹਾ, ਮੰਨ ਲਓ ਮੈਂ ਕੋਈ ਪ੍ਰਾਈਵੇਟ ਕੰਮ ਕਰ ਰਿਹਾ।
ਨਹੀਂ, ਜਿਹੜੇ ਕੌਂਸਲਰਾਂ ਨਾਲ ਰੇਹੜੀਆਂ ਰੱਖੀਆਂ ਹੋਈਆਂ ਠੇਕੇ ਤੇ ਲਏ ਕੌਂਸਲਰ, ਬਹੁਤ ਸਾਰੇ ਕੌਂਸਲਰਾਂ ਦੇ ਦੋਸ਼ ਲੱਗਦੇ ਵੀ ਇਹਨਾਂ ਰੇਹੜੀਆਂ ਠੇਕੇ ਤੇ ਲੈ ਕੇ ਦਿੱਤੀਆਂ ਹੋਈਆਂ, ਉਹਨਾਂ ਪੈਸੇ ਆਪ ਇਕੱਠੇ ਕਰਦੇ ਆ।
ਦੇਖੋ ਜੀ, ਅਸੀਂ ਸਾਨੂੰ ਕੋਈ ਜਾਣਕਾਰੀ ਨਹੀਂ, ਸਾਨੂੰ ਇੰਨਾ ਪਤਾ ਜੋ ਕੁਝ ਕਰਦੇ ਸੁਪਰਵਾਈਜ਼ਰ ਕਰਦੇ।
ਬਸ ਠੀਕ ਹੈ, ਮੈਂ ਤੁਹਾਨੂੰ ਮਿਲਦਾ ਫ੍ਰੀ ਹੋ ਕੇ ਕਰਦਾ ਫੋਨ।
ਐਸਐਸਪੀ ਦੇ ਮੂਹਰੇ ਜਾ ਕੇ ਅਸੀਂ ਵੀ ਦੋ ਸੌ ਬੰਦਾ ਲੈ ਜਾਂਦੇ ਹਾਂ ਵੀ ਕੁਲਵੰਤ ਸਿੰਘ ਤੇ ਪਰਚਾ ਕਰੋ ਐਮਐਲਏ ਹੈ, ਜਾਂ ਸੀਐਮ ਤੇ ਪਰਚਾ ਕਰੋ, ਪੰਜ ਸੌ ਬੰਦਾ ਅਸੀਂ ਇਕੱਠਾ ਕਰ ਲੈਂਦੇ ਹਾਂ। ਉਹਦੀ ਜਿਹੜੀ ਬਕਾਇਦਾ ਜਾਂਚ ਹੋਣੀ ਚਾਹੀਦੀ ਹੈ।
पुलिस तो वेरीफाई करेगी ना, पुलिस तो फिर एविडेंस होएगा, फिर तो पर्चा ऐसा थोड़ी ना होगा।
ਹਾਂ, ਪੁਲਿਸ ਵੈਰੀਫਾਈ ਕਰੇ ਮੌਕੇ ਤੇ ਕੌਣ ਕੌਣ ਸੀ। ਅਸੀਂ ਮੌਕੇ ਤੇ ਹਾਜ਼ਰ ਹਾਂ, ਸਾਡੀ ਵੀਡੀਓ ਬਣੀ ਹੋਈ ਹੈ, ਉੱਥੇ ਜਿਹੜੀ ਗੱਲ ਹੋਈ ਅਸੀਂ ਵਿੱਚ ਹਾਜ਼ਰ ਹਾਂ। ਅਗਰ ਜੇ ਕੋਈ ਐਸੀ ਗੱਲ ਸੀ ਤਾਂ ਅਸੀਂ ਵਿੱਚ ਹਾਜ਼ਰ ਬੈਠੇ ਹਾਂ, ਕੋਈ ਐਸੀ ਗੱਲ ਨਹੀਂ ਹੋਈ, ਨਾ ਰਣਜੀਤ ਮਿਸ਼ਰਾ ਨੇ ਕਿਸੇ ਨੂੰ ਗਾਲ ਕੱਢੀ ਹੈ, ਨਾ ਕਿਸੇ ਹੋਰ ਨੇ ਕਿਸੇ ਨੂੰ ਗਾਲ ਕੱਢੀ ਹੈ। ਜਾਣ ਬੁੱਝ ਕੇ ਉਲਝਾ ਰਿਹਾ ਵੀ ਉੱਥੋਂ ਚੰਡੀਗੜ੍ਹ ਵਾਲੇ ਬੰਦ ਹੋ ਜਾਣ, ਮੋਹਾਲੀ ਵਾਲੇ ਨੂੰ ਅਸੀਂ ਦਬਾ ਲੈਣੀ ਹੈ।
ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਸ਼ਿਕਾਇਤ ਜਿਹੜੀ ਰਣਜੀਤ ਮਿਸ਼ਰਾ ਨੇ ਦਿੱਤੀ, ਆਪਣੇ ਆਰ ਪੀ ਸਿੰਘ ਨੇ ਦਿੱਤੀ ਹੋਈ ਹੈ ਵੀ ਮੇਰੇ ਤੇ ਹਮਲਾ ਹੋਇਆ ਜਾਂ ਮੈਨੂੰ ਫਲਾਣੇ ਮੁਲਾਜ਼ਮ ਨੇ, ਉਹਦੀ ਬਕਾਇਦਾ ਰਿਕਾਰਡਿੰਗ ਹੈ ਵੀ ਤੈਨੂੰ ਜਾਨੋਂ ਮਾਰ ਦਿਆਂਗੇ, ਤੇ ਉਹਨੂੰ ਸਾਰਾ ਕੁਝ ਪਲਾਨ ਕਰਕੇ ਜਿਹੜੇ ਬੰਦੇ ਨੇ ਪਲਾਨ ਕਰਾਇਆ, ਜਿਹੜੇ ਨੇ ਪਲਾਨ ਕਰਾਇਆ, ਜਿਹੜੇ ਨੇ ਪਲੈਨਿੰਗ ਰਚੀ ਵੀ ਇੱਦਾਂ ਕਰਕੇ ਆਰ ਪੀ ਸਿੰਘ ਨੂੰ ਦਬਾਉਣਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਪਰਚਾ ਹੋਣਾ ਚਾਹੀਦਾ ਉਹਨਾਂ ਤੇ।
और दूसरी उधर जो उन्होंने कंप्लेंट दी है, उस पर आप क्या कहना चाहोगे जी? कल उन्होंने जो कंप्लेंट दी है एस सी एक्ट की, उस वो।
ਕਿਹੜੀ ਜੀ? ਉਹ ਕੰਪਲੇਂਟ ਝੂਠੀ ਹੈ ਜੀ। ਉਹ ਨੌ ਨੌ ਦੋ ਹਜ਼ਾਰ ਤੇਈ ਦਾ ਮਾਮਲਾ, ਅਸੀਂ ਥਾਣੇ 'ਚ ਹਾਜ਼ਰ ਹਾਂ ਉਸ ਟਾਈਮ, ਸਾਡੇ ਬਕਾਇਦਾ ਵੀਡੀਓ ਬਣੀ। ਅਸੀਂ ਪੰਜ ਬੰਦੇ ਗੱਡੀ 'ਚ ਆਏ ਆ, ਮੈਂ ਆਇਆ, ਆਪਣੇ ਰੋਕੀ ਜੀ ਆਏ ਆ, ਆਪਣੇ ਬਿਸਰਾ ਜੀ ਆਏ, ਅਸੀਂ ਪੰਜ ਬੰਦੇ ਅੰਦਰ ਗਏ ਆ, ਅੰਦਰ ਜਾ ਕੇ ਗੱਲ ਕਰੀ ਹੈ। ਬਾਹਰੋਂ ਇਹਨਾਂ ਨੇ ਡਰਾਮਾ ਕਰ ਲਿਆ ਵੀ ਇੱਦਾਂ ਤਾਂ ਸੂਤ ਨਹੀਂ ਜਾਂਦੇ, ਇਹਨੂੰ ਐਂ ਕਰੋ, ਇਹਨੂੰ ਦੂਜਾ ਰੰਗ ਦੇ ਦਿਓ। ਔਰ ਇਹ ਨੌ ਨੌ ਦੋ ਹਜ਼ਾਰ ਤੇਈ ਦੀ ਗੱਲ ਹੈ। ਇਹਨਾਂ ਨੇ ਕੱਲ੍ਹ ਫੇਰ ਜਦੋਂ ਅਸੀਂ ਕਾਰਵਾਈ ਲਈ ਗੱਲ ਕਰੀ ਵੀ ਤੁਸੀਂ ਕਾਰਵਾਈ ਕਿਉਂ ਨਹੀਂ ਕਰੀ ਇਹਨਾਂ ਤੇ, ਇਹ ਉਲਟਾ ਫਿਰ ਇਹਨਾਂ ਨੇ ਪ੍ਰੈਸ਼ਰ ਬਣਾਇਆ ਵੀ ਜਾ ਕੇ ਹੜਤਾਲ ਕਰ ਲਓ, ਐਸਐਸਪੀ ਨੂੰ ਘੇਰ ਲਓ ਤੇ ਨਗਰ ਨਿਗਮ ਨੂੰ ਘੇਰ ਲਓ, ਆਪਣੇ ਆਪ ਕੋਈ ਨਾ ਕੋਈ ਗੱਲ ਹੋ।
ਇਹਦਾ ਜਿਹੜਾ ਸਾਡਾ ਮੇਨ ਮੁੱਦਾ ਪ੍ਰੈਸ ਕਾਨਫਰੰਸ ਦਾ, ਇਹ ਤਾਂ ਇਹ ਹੈ ਕਿ ਇੱਕ ਤਾਂ ਸਮਾਜ ਦੇ ਸਾਹਮਣੇ ਗੱਲ ਆਣੀ ਚਾਹੀਦੀ ਹੈ, ਸਭ ਨੂੰ ਪਤਾ ਲੱਗਣਾ ਚਾਹੀਦਾ ਵੀ ਕਿਸ ਤਰੀਕੇ ਨਾਲ ਮਿਸਯੂਜ਼ ਹੋ ਰਿਹਾ ਹੈ ਐਸਸੀ ਐਕਟ ਦਾ। ਤੇ ਦੂਜਾ
ਤੁਹਾਡਾ ਭਾਈਚਾਰਾ ਤਾਂ ਆਪਣਾ ਹੀ ਸ਼ਿਕਾਰ ਹੋਇਆ ਪਿਆ, ਇੱਕ ਦੂਜੇ ਦੋ ਫਾੜ ਹੋਇਆ ਪਿਆ ਲਗਾਤਾਰ।
ਨਹੀਂ, ਦੇਖੋ, ਇਹ ਇਹ ਨਹੀਂ ਆਪਾਂ ਕਹਿ ਸਕਦੇ, ਕੁਝ ਬੰਦੇ ਬਕਾਊ ਵੀ ਹੈਗੇ ਇਹਦੇ 'ਚ।
ਬਿਲਕੁਲ ਬਿਲਕੁਲ
ਹੁਣ ਅਸੀਂ ਮੋਹਨ ਸਿੰਘ ਦੀ, ਪਵਨ ਗੁੜਿਆਲ ਦੀ ਗੱਲ ਕਰ ਰਹੇ ਹਾਂ, ਇਹ ਸਮਾਜ ਦੀ ਗੱਲ ਕਰਦੇ ਤਾਂ ਹੈ, ਪਰ ਜਦੋਂ ਇਹਨੂੰ ਬੈਨੀਫਿਟ ਹੁੰਦਾ ਉਦੋਂ ਵਾਲਮੀਕੀ ਹੈ ਇਹ, ਜਦੋਂ ਇਹਨਾਂ ਨੇ ਪੈਸਾ ਕਮਾਉਣਾ ਉਦੋਂ ਵਾਲਮੀਕੀ ਨਹੀਂ ਹੈਗੇ। ਕਹਿ
ਤਾਂ ਉਹਦਾ ਇੱਕ ਕਾਰਨ ਤੁਸੀਂ ਇਹ ਮੰਨ ਰਹੇ ਹੋ ਕਿ ਮਿਊਂਸੀਪਲ ਕਾਰਪੋਰੇਸ਼ਨ 'ਚ ਇੱਕੋ ਫੈਮਿਲੀ ਦੇ ਮੈਂਬਰ ਹੋਣ ਕਰਕੇ ਉਹ ਹਾਵੀ ਹੋ ਜਾਂਦੇ ਆ, ਜਦ ਕੋਈ ਹੋਰ ਕੈਂਡੀਡੇਟ ਅੱਗੇ ਆਉਂਦਾ,
ਬਿਲਕੁਲ ਬਿਲਕੁਲ। ਦੋ ਪਰਿਵਾਰ ਹੈ ਜੀ, ਦੋ ਪਰਿਵਾਰ ਹੈ, ਮੋਹਨ ਸਿੰਘ ਦਾ ਪਰਿਵਾਰ ਤੇ ਪਵਨ ਗੁੜਿਆਲ ਦਾ ਪਰਿਵਾਰ। ਉਹਦੇ ਭਰਾ ਭਤੀਜੇ ਸਾਰੇ ਉੱਥੇ ਲੱਗੇ ਹੋਏ ਆ।
ਜਦ ਕਿ ਇਹ ਗਵਰਨਮੈਂਟ ਤੇ ਗਵਰਨਮੈਂਟ ਜੌਬ 'ਚ ਇੱਕ ਅਦਾਰੇ 'ਚ ਨਹੀਂ ਕਰ ਸਕਦੇ ਕੰਮ।
ਹਾਂ ਬਿਲਕੁਲ ਬਿਲਕੁਲ।
ਨਹੀਂ ਕਰ ਸਕਦੇ। ਇੱਕ ਇਹ ਸਫਾਈ ਸੇਵਕ ਹੈ ਪਵਨ ਗੁੜਿਆਲ, ਪਰ ਫਿਰ ਫਿਰ ਵੀ ਇਹ ਕੰਮ ਕਰਦਾ ਹੀ ਨਹੀਂ ਹੈ।
ਅੱਛਾ ਜੀ, ਇਹਦਾ ਕੰਮ ਕਰਦਾ ਹੀ ਨਹੀਂ ਕਿਤੇ।
ਇਹਦੀ ਵੀਡੀਓ ਵੀ ਵਾਇਰਲ ਹੋਈ ਸੀ।
ਬਕਾਇਦਾ ਵੀਡੀਓ 'ਚ ਕਹਿ ਰਿਹਾ,
ਫਿਰ ਇਹ ਅਫਸਰਾਂ ਨੂੰ ਨਹੀਂ ਪਤਾ ਕਿ ਵੀ ਇਹਨੂੰ ਸਫਾਈ ਸੇਵਕ
ਸਰ,
ਬਕਾਇਦਾ ਵੀਡੀਓ 'ਚ ਕਹਿ ਰਿਹਾ ਮੈਂ।
ਮਿਲਣਾ ਚਾਹੀਦਾ?
ਅਫਸਰ ਅਫਸਰ ਮਿਲੇ ਹੋਏ ਆ, ਤੁਹਾਨੂੰ ਇਹੀ ਤਾਂ ਗੱਲ ਕਰੇ। ਹੁਣ ਤੁਸੀਂ ਇੱਕ ਚੀਜ਼ ਦੇਖੋ, ਇੰਨੀ ਕੰਪਲੇਂਟਾਂ ਹੋਈਆਂ ਕਿੰਨੀਆਂ ਦੇਖੋ, ਇਹ ਮਟੀਰੀਅਲ ਵੇਚਤੇ ਆ, ਸਮਾਨ ਵੇਚਤੇ ਆ, ਸਾਰੀ ਕੰਪਲੇਂਟਾਂ।
ਹੂੰ।
ਜੇ ਅਫਸਰ ਨਾ ਮਿਲੇ ਹੁੰਦੇ ਘਰ ਵੀ ਨਹੀਂ ਹੁੰਦੀ।
ਨਹੀਂ ਟਾਂਗ ਸਾਹਿਬ, ਇੱਕ ਗੱਲ ਹੋਰ ਦੱਸੋ,
ਬਕਾਇਦਾ ਦੱਸੋ, ਸਹਿ ਦੇ ਉੱਪਰ ਦਫ਼ਤਰ ਦਿੱਤਾ ਹੋਇਆ ਅੰਦਰ ਇਹਨਾਂ ਨੂੰ, ਸਰਕਾਰੀ ਦਫ਼ਤਰ ਦਿੱਤਾ ਹੋਇਆ
ਕੱਚੇ ਮੁਲਾਜ਼ਮ
ਜਿੱਦਾਂ ਤੁਸੀਂ ਇਹ ਕਹਿ ਰਹੇ ਹੋ ਰਜੀਵ ਰਜੀਵ ਕੁਮਾਰ ਤੇ ਤੁਸੀਂ ਇੱਕ ਐਲੀਗੇਸ਼ਨ ਲਾ ਰਹੇ ਹੋ ਕਿ ਹੈਡ ਆਫ the department ਉਹ ਬਣਿਆ ਹੋਇਆ ਸੀ, ਉਹ
ਕੱਚੇ ਮੁਲਾਜ਼ਮਾਂ ਨੂੰ। ਹਾਂਜੀ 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 ਹਾਂਜੀ
ਹਾਂਜੀ।
ਮਾਫੀਆ, ਉਹ ਜੋ ਕਰਪਸ਼ਨ ਦਾ ਉਹ ਹੈ, ਤੇ ਜਿਹੜੇ ਕਮਿਸ਼ਨਰ ਨੇ, ਐਸਸੀ ਨੇ, ਉਹ ਹੋਰ ਉਹਨਾਂ ਅਧਿਕਾਰੀਆਂ ਦਾ ਕੋਈ ਰੋਲ ਨਹੀਂ ਹੈ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ।
ਐਦਾਂ ਬਗੈਰ ਸੀਨੀਅਰ ਦੇ ਮਤਲਬ ਪਰਮਿਸ਼ਨ ਤੋਂ ਬਗੈਰ ਕਿੱਦਾਂ ਕੰਮ ਕਰ ਲਿਆ ਏਦਾਂ ਕਿੱਦਾਂ ਕਰ ਲਿਆ?
ਐਕਚੁਅਲ ਚ ਕੁਝ ਖਾਸ ਬੰਦੇ ਰੱਖੇ ਹੋਏ ਆ ਜੀ ਉਹਨਾਂ ਨੇ ਚੁਣ ਕੇ।
ਨਹੀਂ ਤਾਂ ਨੌਲੇਜ ਤਾਂ ਉਹਨਾਂ 'ਚ ਹੋਏਗਾ ਨਾ, ਮੰਨਦੇ ਹੋ ਕਮਿਸ਼ਨਰ ਵੀ ਹੈਗੇ ਇਨਵੋਲਵ?
ਹਾਂਜੀ ਹਾਂਜੀ ਖਾਸ ਬੰਦੇ, ਬਿਲਕੁਲ ਬਿਲਕੁਲ ਖਾਸ ਬੰਦੇ ਰੱਖੇ। ਸਾਡੀ ਮੀਟਿੰਗ ਹੋਈ ਰਜੀਵ ਜੀ ਨਾਲ, ਇੱਕ ਘੰਟਾ ਸਾਡੀ ਬਹਿਸ ਚੱਲੀ ਉੱਥੇ।
ਹੂੰ ਹੂੰ
ਇੱਥੇ ਤੱਕ ਕਿ ਇਹ ਤਾਂ ਤੁਹਾਨੂੰ ਸਿਰਫ ਡੋਰ ਟੂ ਡੋਰ ਦੀ ਅਸੀਂ ਗੱਲ ਕਰ ਰਹੇ, ਸਫਾਈ ਕਰਮਚਾਰੀ ਦੀ ਗੱਲ ਕਰ ਰਹੇ, ਹਜੇ ਅਸੀਂ ਠੇਕੇਦਾਰ ਦੀ ਤਾਂ ਗੱਲ ਹੀ ਨਹੀਂ ਕੀਤੀ ਤੁਹਾਡੇ ਨਾਲ।
ਤੇ ਮੋਹਾਲੀ ਦੇ mayor, senior deputy mayor, deputy mayor, ਇਹਨਾਂ ਦੀ ਕੀ ਭੂਮਿਕਾ ਹੈ?
ਸਰ ਮੇਅਰ ਨਹੀਂ ਕਾਂਗਰਸੀ
ਇਹਨਾਂ ਨੂੰ ਨਹੀਂ ਦਿਖ ਰਿਹਾ ਵੀ ਕਰਪਸ਼ਨ ਹੋ ਰਹੀ?
ਤੁਹਾਨੂੰ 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 ਠੇਕੇ ਠੇਕੇਦਾਰ ਦੀ ਗੱਲ ਦੱਸਾਂ ਜੀ, ਸੁਲਭ ਸ਼ੌਚਾਲਿਆ 'ਚ ਪੰਜ ਸੌ ਮੁਲਾਜ਼ਮ ਹੈ।
ਐਕਚੁਅਲ ਚ ਐਕਚੁਅਲ ਸਰ ਮੇਅਰ ਹੈ, ਮੇਅਰ ਕਾਂਗਰਸੀ ਹੈ।
ਡੇਲੀ ਕਿਸੇ ਦੇ ਤਿੰਨ ਹਜ਼ਾਰ ਕੱਟ ਦਿੰਦੇ ਆ, ਕਿਸੇ ਦੇ ਚਾਰ ਹਜ਼ਾਰ, ਇੱਕ ਇੱਕ ਬੰਦੇ ਦੇ। ਆ ਮੇਰੇ ਕੋਲ ਲਿਸਟ ਹੈ। ਪਿੱਛੇ ਜੇ ਇਹਨਾਂ ਨੇ ਠੇਕੇਦਾਰਾਂ ਨੇ ਜਿਹੜਾ ਪੈਸਾ ਕੱਟਿਆ ਉਹਨਾਂ ਦਾ ਘੱਟੋ ਘੱਟ ਪੌਣੇ ਦੋ ਲੱਖ ਰੁਪਇਆ।
ਲਲਿਤ ਠੇਕੇਦਾਰ, ਰਾਜਨ ਠੇਕੇਦਾਰ, ਸੁਲਭ ਸ਼ੌਚਾਲਿਆ ਦੇ ਜਿਹੜੇ ਲੈਟਰਿਨ ਬਾਥਰੂਮ ਬਣੇ ਹੋਏ ਆ, ਅਗਰ
ਚੌਥੇ ਦਰਜੇ ਵਾਲੇ
ਨਹੀਂ, ਉਹ ਤਾਂ ਉਹ ਕਰ
ਕੋਈ ਬੰਦਾ ਇੱਕ ਇੱਕ ਮਿੰਟ ਲਈ ਵੀ ਕਿਤੇ ਚਲਾ ਗਿਆ, ਉਹਦੀ ਤਿੰਨ ਹਜ਼ਾਰ ਚਾਰ ਹਜ਼ਾਰ ਕੱਟ ਦਿੰਦੇ ਆ, ਕਿਉਂਕਿ ਉਹਨਾਂ ਨੇ ਇੱਕ ਸਿਸਟਮ ਬਣਾਇਆ ਹੈ ਵੀ ਰਾਤ ਨੂੰ ਜਾ ਕੇ ਇੱਕ ਦੋ ਬਟਨ ਲਾਲ ਦਬਾ ਦਿਓ, ਲਾਲ ਬਟਨ ਦਬਾਉਣ ਨਾਲ ਨਗਰ ਨਿਗਮ ਦੇ ਪੈਸੇ ਕੱਟੇ ਜਾਂਦੇ ਆ। ਜੇ ਹਰਾ ਬਟਨ ਦਬਾਉਂਦੇ ਤਾਂ ਸਵੱਛ ਭਾਰਤ 'ਚ ਆ ਜਾਂਦਾ ਵੀ ਸਹੀ ਹੈ, ਸਾਰਾ ਕੰਮ ਓਕੇ ਹੈ। ਉਹ ਆਪਣੇ ਬੰਦੇ ਭੇਜਦੇ ਹੀ ਲਾਲ ਬਟਨ ਦਬਾ ਦਿਓ, ਬੰਦਾ ਹੈ ਚਾਹੇ ਨਹੀਂ ਹੈ। ਕੁਝ ਬੰਦੇ ਉਹਨਾਂ ਨੇ ਵੀ ਰੱਖੇ ਹੋਏ ਆ। ਇੱਕ ਇੱਕ ਠੇਕੇਦਾਰ ਲੱਖ ਲੱਖ ਡੇਢ ਡੇਢ ਲੱਖ ਰੁਪਏ ਸੁਲਭ ਸ਼ੌਚਾਲਿਆ ਦੇ ਬੰਦਿਆਂ ਦਾ ਕੱਟ ਰਹੇ ਆ, ਔਰ ਉਹ ਸਾਰਾ ਪੈਸਾ ਠੇਕੇਦਾਰ ਜਿਹੜਾ ਕੱਟ ਕੇ ਆਪਣੀ ਜੇਬ 'ਚ ਪਾ ਰਿਹਾ, ਔਰ ਆਪਣੇ ਪਾ ਰਿਹਾ, ਉੱਪਰ ਵੀ ਦੇ ਰਿਹਾ। ਅਸੀਂ ਸ਼ਿਕਾਇਤ ਕਰਦੇ ਹਾਂ ਸੈਕਟਰੀ ਕੋਲੇ ਵੀ ਆਹ ਗਰੀਬ ਆਦਮੀ ਦਾ ਛੇ ਹਜ਼ਾਰ ਰੁਪਏ ਤਨਖਾਹ ਹੈ, ਤੁਸੀਂ ਤਿੰਨ ਕੱਟ ਲਿਆ, ਇਹ ਆਪਣੇ ਬੱਚੇ ਨੂੰ ਕਿੱਥੋਂ ਪੜ੍ਹਾਊਗਾ, ਇਹ ਨੌਕਰੀ ਕਰਕੇ ਖਾਊਗਾ ਕੀ? ਉਹ ਕਹਿੰਦਾ ਸਾਨੂੰ ਨਹੀਂ ਪਤਾ, ਠੇਕੇਦਾਰ ਨੂੰ ਪਤਾ, ਕਹਿੰਦਾ ਅਸੀਂ ਨਹੀਂ ਰੱਖੇ।
ਅਸੀਂ ਨਹੀਂ ਰੱਖੇ ਵੇ ਇਹ ਬੰਦੇ।
ਤੇ ਤੁਸੀਂ ਇੱਕ ਰੇਹੜੀ ਫੜੀ ਤੇ ਇੱਕ ਨਾਰੀਅਲ ਦੇ ਮੁੱਦੇ ਦਾ ਜਿਹੜਾ ਉਹ ਐਲੀਗੇਸ਼ਨ ਲਾ ਰਹੇ ਹੋ, ਤੀਹ ਤੀਹ ਹਜ਼ਾਰ ਰੁਪਏ ਇੱਕ ਉਹਦੇ ਨਾਰੀਅਲ ਦੇ ਅੱਡੇ ਤੋਂ ਲਿਆ ਜਾਂਦਾ।
ਹਾਂਜੀ ਹਾਂਜੀ,
ਹਾਂ
ਤੇ ਮੌਜੂਦਾ ਜਿਹੜੇ ਐਮਐਲਏ ਨੇ ਆਮ ਆਦਮੀ ਪਾਰਟੀ ਦੇ ਕੁਲਵੰਤ ਸਿੰਘ ਜੀ, ਉਹਨਾਂ ਦੀ ਸਰਕਾਰ ਤਾਂ ਕਹਿੰਦੇ ਭ੍ਰਸ਼ਟਾਚਾਰ ਦੇ ਖਿਲਾਫ ਹੈ, ਫਿਰ ਉਹਨਾਂ ਨੂੰ ਨੀ ਮਤਲਬ ਕਿ ਇਹ ਚੀਜ਼ ਦਾ ਉਹਨਾਂ ਨੂੰ ਨਹੀਂ ਕੀਤਾ ਤੁਸੀਂ ਜਾਂ ਕੋਈ ਰਿਟਰਨ ਚ ਦਿੱਤਾ?
ਬਿਲਕੁਲ
ਕਿਹੜੀ ਕਿਹੜੀ ਜਗ੍ਹਾ ਤੋਂ ਇੱਕ ਇੱਕ ਜਗ੍ਹਾ ਦੱਸ ਰਹੇ ਹੋ, ਦੋ ਦੋ ਢਾਈ ਢਾਈ ਲੱਖ ਰੁਪਏ ਇਕੱਠਾ ਹੋ ਰਿਹਾ ਜੀ।
ਬਿਲਕੁਲ।
ਬਿਲਕੁਲ ਜੀ, ਅਸੀਂ ਜਦੋਂ ਜਾਂਦੇ ਹਾਂ ਤਾਂ ਉਹ ਕਮਿਸ਼ਨਰ ਨੂੰ ਫੋਨ ਕਰਦੇ, ਕਮਿਸ਼ਨਰ ਰਜੀਵ ਨੂੰ ਕਹਿ ਦਿੰਦੀ ਹੈ, ਰਜੀਵ ਕਹਿੰਦੇ ਦੇਖਤੇ हैं ਜੀ, ਦੇਖਤੇ हैं, ਆਹ ਦੇਖ ਲਓ, ਦੇਖ ਰਹੇ ਹਾਂ ਜੀ, ਤੁਹਾਡੇ ਸਾਹਮਣੇ ਹੀ ਕੰਪਲੇਂਟਾਂ ਦੇਖ ਰਹੇ, ਬਸ ਦੇਖ ਰਹੇ ਹਾਂ ਜੀ। ਇਹ ਬਿਲਕੁਲ ਸਾਰਾ ਕੁਝ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਉੱਥੇ ਕੁਲਵੰਤ ਆਇਆ ਵੀ ਹੈ ਜਦੋਂ ਐਮਐਲਏ ਨਹੀਂ ਬਣਿਆ ਸੀਗਾ, ਉਸ ਤੋਂ ਪਹਿਲਾਂ ਦੀ ਵੀ ਗੱਲ ਹੈ। ਉਹਨਾਂ ਨੇ ਕਿਹਾ ਸੀ ਤੁਹਾਡਾ ਪੂਰਾ ਸਾਥ ਦਿੱਤਾ ਜਾਏਗਾ। ਇਹਦੇ ਪਿੱਛੇ ਧਰਨੇ ਵੀ ਲੱਗੇ ਆ, ਨਗਰ ਨਿਗਮ ਦਾ ਘਿਰਾਓ ਵੀ ਹੋਇਆ, ਸਭ ਕੁਝ ਹੋਇਆ। ਪਰ ਜਦ ਸੂਈ ਅੜਦੀ ਹੈ, ਰਜੀਵ ਦੇ ਕੋਲ ਆ ਕੇ ਅੜ ਜਾਂਦੀ ਹੈ। ਰਜੀਵ ਇੱਕ ਇਹੋ ਜਿਹਾ ਵਿਅਕਤੀ ਹੈ ਜਿਹੜਾ ਜੇ ਉਹਨੂੰ ਫੋਨ ਕਰੀਏ ਵੀ ਹਾਂਜੀ ਸਰ ਉਹ ਕੀ ਬਣਿਆ, ਉਹ ਦੱਸਦਾ ਹੀ ਨਹੀਂ ਹੈ ਗੱਲ ਨੂੰ, ਇਗਨੋਰ ਕਰਦੇ, ਛੱਡੋ ਸਾਹਿਬ ਤੁਸੀਂ ਕੀ ਲੈਣਾ ਇਸ ਚੀਜ਼ ਤੋਂ, ਇੱਦਾਂ ਗੱਲ ਕਰਕੇ ਇੱਦਾਂ ਕਹਿ ਕੇ ਟਾਲ ਦੇਣਗੇ,
ਮੈਨੂੰ ਤਾਂ ਇਹ ਲੱਗਦਾ ਵੀ ਜਿਹੜੀ ਕਮਿਸ਼ਨਰ ਮੈਡਮ ਨੇ ਵੀ ਪੂਰੀ ਪੂਰੀ ਗੱਲ ਕਮਿਸ਼ਨਰ ਮੈਡਮ ਕੋਲ ਵੀ ਨਹੀਂ ਜਾ ਰਹੀ, ਸਾਰਾ ਰਜੀਵ ਸੈਕਟਰੀ ਘੁਮਾ ਕੇ ਥੱਲੇ ਸੈਂਟਰੀ ਇੰਸਪੈਕਟਰ ਨੂੰ ਕਹਿ ਦਿੰਦਾ ਐਂ ਕਰ ਦੋ, ਐਂ ਕਰ ਦੋ, ਬਸ ਠੀਕ ਹੈ ਜਾਓ।
ਜਾਂਦੀ ਨਹੀਂ ਹੈ। ਪਰ ਰਜੀਵ ਤਾਂ ਖਤਮ ਬਸ।
सर, जब आप ये कहते हो कि नहीं जाती तो आप लोग का कोई पूरा इकट्ठा होके जाता क्यों नहीं कमिश्नर मैम के पास?
ਬਿਲਕੁਲ ਬਿਲਕੁਲ ਜੀ, ਕੱਲ ਵੀ
सिर्फ एक एप्लीकेशन के अंदर फिर कमिश्नर मैम कह रहे हो कि पता नहीं है।
ਕਮਿਸ਼ਨ ਮਾਰਕ ਕਰਦੀ ਹੈ ਅੱਗੇ, ਕਮਿਸ਼ਨ ਆਪ ਨਹੀਂ ਕਰਦੀ, ਮਾਰਕ ਕਰਦੀ ਹੈ ਅੱਗੇ। ਉਹ ਮਾਰਕ ਕੌਣ ਹੈ? ਉਹ ਸੈਕਟਰੀ ਅੱਗੇ ਰਜੀਵ ਹੈ, ਉਸ ਤੋਂ ਅੱਗੇ ਥੱਲੇ ਜਾਂਚ ਹੁੰਦੀ ਹੈ।
ਭ੍ਰਿਸ਼ਟਾਚਾਰ ਦੀ ਜਿਹੜੀ ਮਾਂ ਹੈ ਉਹ ਰਜੀਵ ਸੈਕਟਰੀ ਹੈ।
ਤੇ ਤੁਹਾਨੂੰ ਕੋਈ ਆਪਣੇ ਤੇ ਡਰ ਹੈ? ਜਿਸ ਤਰ੍ਹਾਂ ਤੁਸੀਂ ਆਰਪੀ ਸਿੰਘ ਹੋਰਾਂ ਤੇ ਐਲੀਗੇਸ਼ਨ ਲਾ ਰਹੇ ਹੋ, ਕੋਈ ਅਫਸਰ ਬੋਲਦਾ ਹੈ ਤਾਂ ਤੁਹਾਡਾ ਆਪਣਾ ਭਾਈਚਾਰਾ ਹਾਵੀ ਹੋ ਜਾਂਦਾ ਜੀ, ਕੱਲ੍ਹ ਨੂੰ ਤੁਹਾਡੇ ਤੇ ਹੋ ਗਿਆ ਫਿਰ ਤੁਸੀਂ
ਦੇਖੋ ਜੀ,
ਸਾਡੇ ਦੇਖੋ ਸੱਚਾਈ ਤੋਂ ਉੱਪਰ ਤਾਂ ਕੋਈ ਚੀਜ਼ ਹੋਈ ਨਹੀਂ ਹੈ, ਚੀਜ਼ ਨਹੀਂ
ਕੀ ਕਰੋਗੇ?
ਅਸੀਂ ਸੱਚ ਬੋਲ ਰਹੇ ਹਾਂ।
ਹੈ।
ਸੱਚ ਹੈ ਕਿ ਹਜ਼ਾਰ ਬੰਦਾ ਲਾਣਾ ਸੀ, ਢਾਈ ਸੌ ਬੰਦਾ ਲਾਇਆ ਹੋਇਆ। ਇੱਕ ਬੀਟ 'ਚ ਪੰਜਾਹ ਬੰਦੇ ਚਾਹੀਦੇ ਆ, ਪੰਦਰਾਂ ਬੰਦੇ ਹੀ ਹੈ। ਪੰਦਰਾਂ 'ਚ ਵੀ ਤਿੰਨ ਬੰਦੇ ਕੰਮ ਕਰਦੇ ਆ, ਬਾਰਾਂ ਬੰਦੇ ਦੀ ਹਾਜ਼ਰੀ ਬੋਗਸ ਲੱਗਦੀ ਹੈ। ਉਹ ਸੁਪਰਵਾਈਜ਼ਰ ਆਪਣੇ ਕੋਲੇ ਲਾ ਕੇ ਆਪਣੀ ਜੇਬ 'ਚ ਪਾ ਲੈਂਦੇ। ਹਾਲਾਤ ਇਹ ਹੈ।
ਛੱਬੀ ਬੰਦੇ ਦੀ ਬਦਲੀ ਹੋਈ ਹੈ, ਆਹ ਲਿਸਟ ਹੈ ਉਹਨਾਂ ਦੀ ਬੰਦਿਆਂ ਦੀ,
ਸਾਨੂੰ ਕੋਈ ਡਰ ਨਹੀਂ ਹੈ। ਅਸੀਂ ਕਹਿੰਦੇ ਵੀ ਹਜ਼ਾਰ ਬੰਦੇ ਦੀ ਭਰਤੀ ਹਜ਼ਾਰ ਦਾ ਹਜ਼ਾਰ ਕਰੋ, ਢਾਈ ਸੌ ਬੰਦੇ ਨਾਲ ਨਗਰ ਨਿਗਮ ਦਾ ਕੰਮ ਕਿੱਥੋਂ ਚੱਲੂਗਾ?
ਸਿਰਫ ਕਰਪਸ਼ਨ ਪਿੱਛੇ ਹੋਈ ਹੈ। ਕੰਪਲੇਂਟ ਕੀਤੀ ਅਜੀਤ ਕੁਮਾਰ ਨੇ, ਅਜੀਤ ਨੇ ਜਦੋਂ ਕੰਪਲੇਂਟ ਕੀਤੀ ਵੀ ਇਹ ਕਰਪਸ਼ਨ ਕਰ ਰਹੇ।
ਚਲੋ, ਪੰਜਾਬ ਦੇ ਮੁੱਖ ਮੰਤਰੀ ਨੂੰ ਸਾਡੇ ਚੈਨਲ ਰਾਹੀਂ ਤੁਸੀਂ ਅਪੀਲ ਕਰ ਦਿਓ, ਕੀ ਕਹਿਣਾ ਚਾਹੋਗੇ ਇਸ ਬਾਰੇ ਮੁੱਦੇ ਨੂੰ?
ਪੰਜਾਬ ਦੇ ਮੁੱਖ ਮੰਤਰੀ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਇਹਨਾਂ ਨੇ ਢੋਲ ਪਾਇਆ ਹੈ ਗਲ 'ਚ, ਭ੍ਰਿਸ਼ਟਾਚਾਰ ਖਤਮ ਹੋ ਗਿਆ, ਭ੍ਰਿਸ਼ਟਾਚਾਰ ਸਭ ਤੋਂ ਵੱਡਾ ਭ੍ਰਿਸ਼ਟਾਚਾਰ ਚੰਡੀਗੜ੍ਹ ਦੇ ਨਾਲ ਲੱਗਦੀ ਪਹਿਲੀ ਕਮੇਟੀ ਹੈ ਨਗਰ ਨਿਗਮ ਮੋਹਾਲੀ। ਅਗਰ ਇੱਥੋਂ ਹੀ ਭ੍ਰਿਸ਼ਟਾਚਾਰ ਫੜਿਆ ਜਾਵੇ ਤਾਂ ਹੋ ਸਕਦਾ ਸਾਰੀ ਕਮੇਟੀਆਂ 'ਚ ਫੜੇ ਜਾਣ। ਸਭ ਤੋਂ ਵੱਡੇ ਜਿਹੜੇ ਸੱਪ ਬੈਠੇ ਆ ਉਹ ਨਗਰ ਨਿਗਮ ਮੋਹਾਲੀ 'ਚ ਬੈਠੇ।
ਭਗਵੰਤ ਮਾਨ ਜੀ ਨੂੰ ਬੇਨਤੀ ਹੈ, ਬਕਾਇਦਾ ਪ੍ਰੂਫ ਰਾਹੀਂ ਅਸੀਂ ਦੱਸ ਰਹੇ ਆ ਆ ਬਕਾਇਦਾ ਆਰਟੀਆਈ ਮੰਗੀ ਹੋਈ ਆ, ਸਾਰਾ ਕੁਝ ਕਰਿਆ ਹੋਇਆ, ਫੇਰ ਵੀ ਲੋਕੀ ਇਹ ਕਹਿੰਦੇ ਵੀ ਜੋ ਅਫਸਰ ਕਰਨਗੇ ਉਹ ਕਰਨਗੇ। ਅਫਸਰ ਕਿਹਦੀ ਸ਼ਹਿ ਤੇ ਲੱਗੇ ਹੋਏ ਆ? ਅਫਸਰ ਕਿਹਨੇ ਲਾਏ ਆ? ਕਿਹਨੇ ਬਦਲ ਕੇ ਜਿਹੜਾ ਬੰਦਾ ਸੈਕਟਰੀ ਸੀ, ਜੁਆਇੰਟ ਸੈਕਟਰੀ ਦੋ ਮਹੀਨਿਆਂ 'ਚ ਬਣ ਗਿਆ, ਕਿਹਨੇ ਬਣਾਇਆ ਉਹ ਜੁਆਇੰਟ ਸੈਕਟਰੀ? ਜਦ ਕਿ ਉਹਦੇ ਭ੍ਰਿਸ਼ਟਾਚਾਰ ਦੇ ਖਿਲਾਫ ਉਹਦੀ ਕੰਪਲੇਂਟਾਂ ਚੱਲ ਰਹੀਆਂ। ਕੰਪਲੇਂਟ ਹੋਣ ਦੇ ਬਾਵਜੂਦ ਵੀ ਉਹਨੂੰ ਜੁਆਇੰਟ ਸੈਕਟਰੀ ਲਾ ਦਿੱਤਾ,
Joint commissioner,
ਪ੍ਰਮੋਸ਼ਨਾਂ ਦੇ ਰਿਹਾ,
joint commissioner.
joint commissioner, Joint commissioner ਲੱਗਾ,
ਪ੍ਰਮੋਸ਼ਨ ਦਿੱਤੀ ਜਾ ਰਹੀ ਹੈ।
ਪ੍ਰਮੋਸ਼ਨ ਦਿੱਤੀ ਜਾ ਰਹੀ ਹੈ, ਜਦ ਕਿ ਉਹਨੂੰ
ਪ੍ਰਮੋਸ਼ਨ ਦੇ ਦਿੱਤੀ।
ਸ਼ਿਕਾਇਤ।
ਪਕੜ ਕੇ ਅੰਦਰ ਕਰਨਾ ਚਾਹੀਦਾ, ਉਹਨੂੰ ਪ੍ਰਮੋਸ਼ਨ ਦਿੱਤੀ ਜਾ ਰਹੀ ਹੈ। ਕਿਸੇ ਦੀ ਸ਼ਹਿ ਤੇ ਹੈ।